ਫੋਨ ਤੇ ਗੇਮ ਖੇਡਦਾ ਹੁੰਦਾ ਹੈ ਗੇਮ ਖੇਡਦੇ ਤਾਂ ਰੋਕਦੇ ਫਿਰ ਤੈਨੂੰ ਨਾ ਬੇਟਾ ਫੋਨ ਜਿਆਦਾ ਫੋਨ ਵੇਖਦੇ ਆਂ ਕਿ ਥੋੜਾ ਵੇਖਦਾ ਹੁੰਦਾ ਹੈ ਹੁਣ ਥੋੜਾ ਜਿਹਾ ਪਹਿਲਾਂ ਜਿਆਦਾ ਦੇਖਦਾ ਸੀ ਗੇਮਾਂ ਖੇਡਦਾ ਹੁੰਦਾ ਨਾ ਬੇਟਾ ਅੱਖਾਂ ਖਰਾਬ ਹੋ ਜਾਂਦੀਆਂ ਫੋਨ ਬਹੁਤ ਘੱਟ ਦੇਖਣਾ ਜਦੋਂ ਕੰਮ ਜਿੱਤਰ ਫੋਨ ਤੇ ਇਤਰਾ ਲੈਪਟਾਪ ਤੇ ਇਤਰਾ ਕੰਪਿਊਟਰ ਤੇ ਕੰਮ ਹੈ ਨਾ ਕੋਈ ਸਕੂਲ ਦਾ ਬਸ ਉਹਨਾ ਟਾਈਮ ਬੇਟਾ ਜੇ ਥੋੜਾ ਬਹੁਤਾ ਟਾਈਮ ਤੇਰਾ ਦਿਲ ਕਰਦਾ ਨਾ ਕੋਈ 10 ਮਿੰਟ ਤਾਂ ਇੱਥੇ ਗੱਲ ਬੈਠੀ ਕਹਿਣਾ ਬਹੁਤ ਤੇਨ ਜਿਆਦਾ ਫੋਨ ਨਹੀਂ ਦੇਖਣਾ ਪੁੱਤ ਨਿਗਾਹ ਖਰਾਬ ਹੋ ਜਾਂਦੀ ਹੈ ਹੁਣ ਜਦੋਂ ਹੀ ਮੈਂ ਹੁਣ ਜਾਣਾ ਤੇ ਮੈਨੂੰ ਕਹਿੰਦਾ ਆ ਗਿਆ ਮੈਂ ਦੋ ਅੱਧੇ ਘੰਟੇ ਨੂੰ ਆ ਗਿਆ ਘੰਟੇ ਨੂੰ ਆ ਗਿਆ ਅਸੀਂ ਬਹਿ ਕੇ ਮੁੜੇ ਹੋਣਾ ਜੀ ਅਜੇ ਗਾਂ ਡੀਏਪੀ ਰੇ ਸਪਰੇ ਸਾਰਾ ਕੁਝ ਲੈਣ ਆਲਾ ਪਿਆ ਜੀ ਗਾਂ ਝੋਨਾ ਲਾਉਣਾ ਜੀ ਤੇ ਮੈਨੂੰ ਮੈਂ ਹੁਣ ਕੱਲ ਕੇ ਪਰਸੋਂ ਗਿਆ ਸੀ ਮੈਂ ਕਿਹਾ ਵੀ ਪਹਿਲਾਂ ਹਿਸਾਬ ਮਲਾਵਾ ਵੀ ਮੈਨੂੰ ਪੈਸਿਆਂ ਦੀ ਲੋੜ ਆ ਵੀ ਮੈਂ ਠੇਕੇ ਵਾਲਿਆਂ ਨੂੰ ਵੀ ਦੇਣੇ ਲੱਖ ਰੁਪਈਆ ਮੇਰਾ ਖਰਾਬ ਹੁੰਦਾ ਤੇ ਵੀ ਤੂੰ ਐ ਨਾ ਕਰ ਤੇ ਮੈਨੂੰ ਕਹੇ ਤੇਲ ਦੀ ਤੇਲ ਦੀ ਪਰਚੀ ਲੈ ਜਾ ਤੇਲ ਦੀ ਪਰ ਮੱਤੇਲ ਸੱਚ ਮਾਰਨਾ ਜੀ ਮੈਨੂੰ ਤਾਂ ਪੈਸਿਆਂ ਦੀ ਲੋੜ ਆਈ ਦੋਨੇ ਚੀਜ਼ਾਂ ਹੁੰਦੀਆਂ ਹਾਂਜੀ ਇੱਥੇ ਆੜਤੀਆ ਵੀ ਬਹੁਤ ਬੇਈਮਾਨ ਬੈਠੀ ਬਿਲਕੁਲ ਬਿਲਕੁਲ ਜਿਹੜੇ ਜ਼ਿਮੀਦਾਰਾਂ ਦਾ ਜਿਹੜਾ ਇੱਕ ਵਾਰੀ ਫਸਲਾਂ ਵੇਚੀਆਂ ਤੇ ਕਰੋੜਾ ਰੁਪਇਆ ਮੁੱਕਰ ਗਏ ਬਿਲਕੁਲ ਭੱਜ ਗਏ ਲੈ ਇੱਕ ਵੱਟ ਗਏ ਹੋਰ ਥਾਂਵਾਂ ਤੇ ਕਾਰੋਬਾਰ ਕਰਦੇ ਸਾਰੇ ਜ਼ਿਮੀਦਾਰ ਵੀ ਨਹੀਂ ਸੋਚਦੇ ਜ਼ਿਮੀਦਾਰ ਵੀ ਬੈਠੇ ਆ ਜਿਨ੍ਹਾਂ ਨੇ ਜਿਹੜਾ ਸੀਗਾ ਵੀ ਇਹ ਕਹਤਾ ਆੜਤੀਆ ਨੂੰ ਕਰ ਲਈ ਜੋ ਕਰਦਾ ਤੇ 10 ਲੱਖ ਲੈ ਕੇ ਵਿਆਹ ਤੇ 20 ਲੱਖ ਰੁਪਏ ਲੈ ਗਏ ਮੈਂ ਕਹਿੰਦਾ ਜੀ ਦੇਖੋ ਤਾੜੀ ਦੋਨਾਂ ਹੱਥਾਂ ਨਾਲ ਬਾਈ ਦੋਨਾਂ ਹੱਥਾਂ ਨਾਲ ਠੀ ਇਹਨੂੰ ਸਹੀ ਨਹੀਂ ਕਹਿੰਦਾ ਇਹਨੂੰ ਗਲਤ ਨਹੀਂ ਕਹਿੰਦਾ ਤੁਹਾਨੂੰ ਸਹੀ ਨਹੀਂ ਕਹਿੰਦਾ ਮੇਰੀ ਨਜ਼ਰ ਵਿੱਚ ਦੋਨੋਂ ਦੋਸ਼ੀ ਆ ਬਿਲਕੁਲ ਸਸੀ ਘਾ ਜਨਾਬ ਸਸੀ ਘਾ ਪਪਾ ਮੈਂ ਕਿਵੇਂ ਆ ਠੀਕ ਕਰ ਕਰੋ ਮੈਜਬ ਤੇਵੇਂ ਸੋਕਾ ਉਹ ਜਨਾਬ ਜਿਹੜਾ ਰੋਲਾ ਉਹ ਆੜਤੀ ਦੇ ਤੇ ਜਿੰਮੇਦਾਰਤਾ ਜੀ ਕੋਈ ਨਹੀਂ ਨਿਭੜਿਆ ਨਹੀਂ ਜੀ ਅੱਛਾ ਉਹ ਜਿਹੜਾ 5-6 ਲੱਖਾਂ ਦਾ ਰੋਲਾ ਮੇਰੇ ਕੋਲ ਹਾਂਜੀ ਆ ਜੀ ਨਿਭੜਿਆ ਨਹੀਂ ਨਿਭੜਿਆ ਨਹੀਂ ਜੀ ਜੀ ਯਾਰ ਕਿੰਨੇ ਦਿਨ ਹੋ ਗਏ ਉਹ ਤਾਂ 2 ਹਫ਼ਤੇ 3 ਹਫ਼ਤੇ ਹੋ ਚੱਲੇ ਉਹਨਾਂ ਦਾ ਉਹ ਪਰਸੇਟ ਨਹੀਂ ਰਹਾ ਦਿੰਦਾ ਜੀ ਦੋ ਹਫ਼ਤੇ ਤਾਂ ਉੱਤੇ ਹੋ ਗਏ ਹਾਂ ਹਾਂ ਜੀ ਹਾਂ ਜੀ ਨਿਬੜਿਆ ਨਹੀਂ ਤੂੰ ਉਹ ਮੈਥੋਂ ਨਹੀਂ ਪ੍ਰਸੂਤ ਹੀ ਨਹੀਂ ਆਉਂਦਾ ਜੀ ਹਿਸਾਬ ਪਤਾ ਉਹਨਾਂ ਦਾ ਸੇਠਾਂ ਦਾ ਜੀ ਆਪੇ ਨਿਬੜ ਲਾਂਗੇ ਮਾੜੀ ਜੀ ਗੜਸ ਰੱਖਿਆ ਕਰੋ ਸੂਤ ਕਿਵੇਂ ਨਹੀਂ ਆਉਂਦਾ ਕੌਣ ਨਹੀਂ ਸੂਤ ਆਉਂਦਾ ਜ਼ਿਮੀਂਦਾਰ ਨਹੀਂ ਆਉਂਦਾ ਕਿ ਆੜਤੀਆਂ ਨਹੀਂ ਆਉਂਦਾ ਆੜਤੀਆਂ ਨਹੀਂ ਆਉਂਦਾ ਜੀ ਜ਼ਿਮੀਂਦਾਰ ਜ਼ਿਮੀਂਦਾਰ ਤਾਂ ਸਿੱਧਾ ਜੀ ਬੰਦਾ ਵੇਖ ਲਓ ਕਈ ਵਾਰੀ ਸਿੱਧਿਆ ਚ ਬਲੇ-ਬਲੇ ਹੁੰਦੇ ਆ ਨਹੀਂ ਜਨਾਬ ਉਹ ਸਾਰਾ ਪੁੱਛ-ਕਿਛ ਕਰ ਲਈ ਨਹੀਂ ਤੁਹਾਨੂੰ ਕੀ ਲੱਗਦਾ ਜ ਏ ਜਿਮੀਦਾਰ ਝੂਠ ਬੋਲਦਾ ਕਿ ਆਰਤੀਆ ਝੂਠ ਬੋਲਦਾ ਆਰਤੀਆ ਝੂਠ ਬੋਲਦਾ ਜੀ ਲੱਗਦਾ ਹੈ ਹਾਂ ਜੀ ਨਹੀਂ ਤੈਨੂੰ ਕੀ ਲੱਗਦਾ ਹੈ ਗੜਬੜ ਕੀ ਤੇ ਜਿਮੀਦਾਰ ਚਾਹੇ ਕਿ ਆੜਤੀਆ ਚ ਹੈ ਆਰਤੀਆ ਜੀ ਕਨਫਰਮ ਹੈ ਜਾਂ ਸ਼ੱਕ ਹੈ ਮਾੜਾ ਮੋਟਾ ਸ਼ੱਕ ਹੈ ਜੀ ਮੈਨੂੰ ਪੂਰਾ ਯਾਰਤੀਆ ਗਲਤ ਆਰਤੀਆ ਗਲਤ ਹੈ ਜੀ ਮਤਲਬ ਲਿਖਦਾ ਪੈਸੇ ਹਾਂ ਜੀ ਹਾਂ ਜੀ ਤੁਹਾਡੀ ਗੱਲ ਹੈ ਯਾਰ ਉਹ ਤਾਂ ਕਹਿੰਦੇ ਜੀ 25 26 ਕਿੱਲਿਆਂ ਦੀ ਫਸਲ ਵੀ ਅਸੀਂ ਇਹਨਾਂ ਦੇ ਵੇਚਦੇ ਆ ਹਾਂ ਉਹ ਤਾਂ ਬੜੀ ਸੇ ਐਪਲੀਕੇਸ਼ਨ 25 26 ਕਿੱਲਿਆਂ ਦੀ ਫਸਲ ਹੁੰਦੀ ਆਂਦੀ ਨਾ ਤਾਂ ਵੀ ਪੈਸੇ ਸੇ ਟੁੱਟ ਜਾਂਦੇ ਜੀ 5 ਲੱਖ ਰੁਪ ਹਾਂ ਜੀ ਬੱਖਰ ਵੀ ਹੈ 5 ਲੱਖ ਤੋਂ 5 ਲੱਖ ਪਲੱਸ ਕੁਝ ਲਿਖਿਆ ਉਹਨਾਂ ਨੇ ਹਣਾ ਦੇਖੀ ਸੀ ਐਪਲੀਕੇਸ਼ਨ ਮੈਂ ਨਹੀਂ ਲੱਗਿਆ ਸਾਰਾ ਤੇਰੇ ਕੋਲ ਮੇਰੇ ਕੋਲ ਲੱਗਿਆ ਨਹੀਂ ਜਨਾਬ ਆਰਤੀਆ ਨਹੀਂ ਕੋਈ ਗੱਲ ਸਹੀ ਲਾਉਂਦਾ ਜੀ ਅੱਛਾ ਆਰਤੀਆ ਭਜਦਾ ਹਾਂ ਜੀ ਜ਼ਮੀਨਦਾਰ ਆ ਜਾਂਦਾ ਟਾਈਮ ਨਾਲ ਜ਼ਮੀਨਦਾਰ ਤਾਂ ਆ ਜਾਂਦਾ ਜੀ ਮੈਂ ਤਾਂ ਹੁਣ ਸੱਤ ਦਿਨ ਹੋਣਾ ਚੁਗਾ ਜੀ ਜ਼ਮੀਨਦਾਰ ਤਾਂ ਜਿਹੜੇ 2-3 ਹਫ਼ਤੇ ਹੋ ਗਏ ਆਪਣੇ ਕੋਲ ਐਪਲੀਕੇਸ਼ਨ ਆਏ ਨੂੰ ਹਾਂ ਜੀ ਕਿੰਨੇ ਕ ਵਾਰੀ ਸੱਦੇ ਪਿਛਲੇ ਤਾਂ ਸਬੰਧਾ ਨਾ ਦੇਣਾ ਮੈਂ ਉਹਨੂੰ ਸਾਦਾ ਹੀ ਰਾਜੂ ਤਾਂ ਆ ਜਾਂਦਾ ਜੀ ਜ਼ਮੀਨਦਾਰ ਤਾਂ ਬਾਣੀਆਂ ਨਹੀਂ ਆਉਂਦਾ ਜੀ ਆਉਂਦਾ ਹੀ ਨਹੀਂ ਹਾਂ ਜੀ ਉਹ ਦਿਨ ਤਾਂ ਨਹੀਂ ਦੱਸਿਆ ਮੈਨੂੰ ਜਾਂ ਆਉਂਦਾ ਨਹੀਂ ਇੱਕ ਵਾਰੀ ਵੀ ਨਹੀਂ ਆਇਆ ਇੱਕ ਵਾਰੀ ਆਇਆ ਸੀ ਜੀ ਉਦੋਂ ਬਸ ਕੀੜਾ ਜਾਂ ਮਾਰ ਕੇ ਤੁਰ ਗਿਆ ਜੀ ਕੀ ਕਹਿ ਗਿਆ ਉਦੋਂ ਕਹਿੰਦਾ ਕੋਈ ਗੱਲ ਨਹੀਂ ਅਸੀਂ ਆਪੇ ਨਿਬੜ ਲਾਂਗੇ ਨਹੀਂ ਆਪੇ ਉਹਨੂੰ ਆਪੇ ਨਿਬੜਦੇ ਹੁੰਦੇ ਤਾਂ ਸਾਡੇ ਕੋਲ ਅਗਰ ਥਾਣੇ ਕਿਉਂ ਆਉਂਦਾ ਥੋੜਾ ਬਖਾਇਆ ਕਰਵਾ ਇਹ ਵਰਦੀ ਨਾ ਇਹ ਚੀਜ਼ਾਂ ਬਖਾਉਣ ਵਾਸਤੇ ਹੁੰਦੀ ਹੈ ਆਪਣੀ ਐਵੇਂ ਡਰਦਿਆਂ ਨੂੰ ਡਰਾਉਣ ਵਾਸਤੇ ਨਹੀਂ ਹੁੰਦੀ ਜਿਹੜਾ ਬੰਦਾ ਲੁੱਚਪੁਣਾ ਕਰਦਾ ਉਹਦੇ ਵਾਸਤੇ ਭਾਈ ਇਹ ਵਰਦੀ ਆਪਾਂ ਇਹ ਇਹ ਤਾਂ ਹੈ ਜੀ ਤੇ ਫਿਰ ਮੜਾ ਜਾਂ ਦਬਕਾ ਰੱਖਿਆ ਕੋ ਉਹਨੂੰ ਗੜਸ ਰੱਖਿਆ ਕੋ ਰਿਆ ਤੁਹਾਨੂੰ ਕਾਹਨ ਹੈ ਕਿਸੇ ਦੀ ਨਾ ਹੁਣ ਬੁਲਾਇ ਰਾਜੂ ਆ ਗਏ ਠੀਕ ਹੈ ਆਰਤੀਆ ਨਹੀਂ ਆਇਆ ਆਰਤੀਆ ਨੂੰ ਮੈਂ ਬੁਲਾਉਣਾ ਜੀ ਹੁਣ ਉਹ ਮੇਰੇ ਵੱਲੋਂ ਸਖਤ ਫੋਨ ਕਰ ਦੇ ਇੱਕ ਵਾਰੀ ਠੀਕ ਹੈ ਜੀ ਤੇਰੇ ਹੱਥ ਖੜੇ ਨਹੀਂ ਨਿਪਟਦਾ ਤੂੰ ਮੈਥੋਂ ਨਹੀਂ ਨਿਪਟਦਾ ਜੀ ਬਸ ਕੋਈ ਗੱਲ ਨਹੀਂ ਮੈਂ ਤੁਹਾਨੂੰ ਨਿਬੇੜ ਕੇ ਬੁਲਾਉਣਾ ਠੀਕ ਹੈ ਹੁਣ ਸਖਤ ਫੋਨ ਕਰ 10 ਮਿੰਟਾਂ ਤੋਂ ਪਹਿਲਾਂ ਉਹਨੂੰ ਕਹ ਵੀ ਸਾਹਬ ਦੇ ਕੋਲੇ ਚਾਹੀਦਾ ਤੂੰ ਐਸਐਚਓ ਸਾਹਬ ਦੇ ਕੋਲ ਠੀਕ ਹੈ ਠੀਕ ਹੈ ਹੁਣ ਕੇ ਮੇਰੀ ਡਿਪਟੀ ਸਾਹਿਬ ਨਾਲ ਮੀਟਿੰਗ ਹੈ ਠੀਕ ਹੈ ਮੈਂ ਜਾਣਾ ਹੈ ਉਹਨੂੰ ਕੋਈ 10 ਤੋਂ 11ਵਾਂ ਮਿੰਟ ਹੋ ਗਿਆ ਨਾ ਤੇ ਉਹਨੂੰ ਕਹ ਵੀ ਸਾਹਬ ਨੇ ਆਖਿਆ ਵੀ ਚੱਕ ਕੇ ਲੈ ਜਾਵਾਂਗੇ ਤੈ ਇਹ ਥੋੜੋ ਗੱਲ ਆ ਯਾਰ ਖੱਜਲ ਕਰੀ ਜਾਂਦੇ ਉਹਨੂੰ ਗੇੜੇ ਮਾਰੀ ਜਾਂਦਾ ਤੇ ਉਹ ਆਉਂਦਾ ਨਹੀਂਗਾ ਹੁਣ ਰਾਜੂ ਨੂੰ ਭੇਜ ਦੋ ਰਾਜੂ ਰਾਜੂ ਨੂੰ ਭੇਜ ਦੋ ਮੇਰੇ ਕੋਲ ਰਾਜੂ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਪੁੱਤ ਸਤਿ ਸ਼੍ਰੀ ਅਕਾਲ ਬੱਚੇ ਨੂੰ ਵੀ ਲਈ ਫਿਰਦੇ ਉਠਾਣੇ ਹਾਂ ਹਾਂ ਜੀ ਵੀਰੇ ਇੱਥੇ ਚੱਲ ਰਿਹਾ ਸੀ ਤੇ ਅੱਛਾ ਆਜੋ ਬੈਠੋ ਕੋਲ ਬੈਠ ਠੀਕ ਬੈਠੋ ਬੈਠੋ ਹੈਲੋ ਬੇਟਾ ਕੀ ਨਾਮ ਹੈ ਇਕਮ ਇਕਮ ਬਸਰਾ ਨਾ ਯਾਰ ਜਿੰਨਾ ਸੋਹਣਾ ਮੁੰਡਾ ਉਹਨਾਂ ਸੋਹਣਾ ਨਾ ਹੈ ਪੜਦੇ ਹੋ ਕਿਹੜੇ ਕਲਾਸ ਚ ਪੰਜਵੀਂ ਪੰਜਵੀਂ ਚ ਵਧੀਆ ਨੰਬਰ ਆਉਂਦੇ ਹੁੰਦੇ ਆ ਹਾਂਜੀ ਡੈਡੀ ਕੋੜਦੇ ਹੁੰਦੇ ਕਿ ਨਹੀਂ ਕਈ ਵਾਰ ਕੋਟਦੇ ਕਈ ਵਾਰ ਕੋਟਦੇ ਹੁੰਦਿਆਂ ਕਿਹੜੀ ਗੱਲ ਤੋਂ ਕਈ ਵਾਰ ਮਸ਼ਾਰਤ ਕਰਨ ਲੱਗ ਪੈਂਦੀ ਹੈ ਮਸ਼ਾਰਤ ਕਰਨ ਲੱਗ ਪੈਂਦਾ ਹਨ ਕਿ ਫੋਨ ਤੇ ਗੇਮ ਖੇਡਦਾ ਹੁੰਦਾ ਹੈ ਗੇਮ ਖੇਡਦੇ ਤੋਂ ਰੋਕਦੇ ਫਿਰ ਤੈਨੂੰ ਨਾ ਬੇਟਾ ਫੋਨ ਜਿਆਦਾ ਫੋਨ ਵੇਖਦੇ ਆਂਗੇ ਥੋੜਾ ਵੇਖਦਾ ਇਹ ਲੰਬਾ ਜਿਆਦਾ ਦੇਖਦਾ ਸੀ ਗੇਮਾਂ ਖੇਡਦਾ ਹੁੰਦਾ ਨਾ ਬੇਟਾ ਅੱਖਾਂ ਖਰਾਬ ਹੋ ਜਾਂਦੀਆਂ ਫੋਨ ਬਹੁਤ ਘੱਟ ਦੇਖਣਾ ਜਦੋਂ ਕੰਮ ਜਿੱਤਰਕ ਫੋਨ ਤੇ ਇਤਰਾ ਲੈਪਟਾਪ ਤੇ ਇਤਰਾ ਕੰਪਿਊਟਰ ਤੇ ਕੰਮ ਹੈ ਨਾ ਕੋਈ ਸਕੂਲ ਦਾ ਬਸ ਓਨਾ ਟਾਈਮ ਬੇਟਾ ਜੇ ਥੋੜਾ ਬਹੁਤਾ ਟਾਈਮ ਤਰਾ ਦਿਲ ਕਰਦਾ ਨਾ ਕੋਈ 10 ਮਿੰਟ ਦਾ ਇਤ ਗੱਲ ਬੈਠੀ ਕਹਿਣਾ ਪੁੱਤੇ ਨੂੰ ਜਿਆਦਾ ਫੋਨ ਨਹੀਂ ਦੇਖਣਾ ਪੁੱਤ ਨਿਗਾਹ ਖਰਾਬ ਹੋ ਜਾਂਦੀ ਹੈ ਇਹਦੀਆਂ ਇਹਦੀਆਂ ਤਰੰਗਾਂ ਹੁੰਦੀਆਂ ਬੇਟਾ ਉਹ ਇਫੈਕਟ ਕਰਦੀਆਂ ਨੁਕਸ ਪਾਉਂਦੀਆਂ ਬੇਟਾ ਠੀਕ ਹੈ ਬਹੁਤ ਘੱਟ ਦੇਖਣਾ ਫੋਨ ਸਿਆਣਾ ਬੱਚਾ ਬਣਨਾ ਠੀਕ ਹੈ ਫੇਰ ਡੈਡੀ ਸਹੀ ਕੁੱਟਦੇ ਜਦ ਤੂੰ ਫੋਨ ਤੋਂ ਰੋਕਦੇ ਹਾਂ ਤਾਂ ਸਭ ਦੀਆਂ ਗੱਲਾਂ ਸਾਰੀਆਂ ਨੋਟ ਕਰ ਲੈ ਨਹੀਂ ਸਿਆਣਾ ਬੱਚਾ ਕਰੂ ਬਣਨਾ ਹਾਂ ਕੀ ਰੌਲਾ ਤੁਹਾਡਾ ਹੁਣ ਨਿਬੜਿਆ ਨਹੀਂ ਨਹੀਂ ਜੀ ਨਿਬੜਿਆ ਜੀ ਸਾਡਾ ਹੀ 1 ਮਿੰਟ ਬੇਟਾ ਲੈਣਾ ਕੋਈ ਜੋਸ਼ ਜਜ਼ ਮੰਗਾਵਾਂ ਤੈਨੂੰ ਨਹੀਂ ਹਾਂ ਕੋਈ ਪੈਟ ਹੀ ਪੇਸਤੀ ਵੈਸੇ ਵੈਦਨਾ ਨਹੀਂ ਮੰਗਾਉਂਦਾ ਹੁੰਦਾ ਆਪਣੇ ਬੱਚਾ ਨੂੰ ਵੈਦਨਾ ਨਹੀਂ ਦਿੰਦਾ ਕਹਿੰਦਾ ਤੈਨੂੰ ਉਹ ਬਾਹਰ ਲੈ ਖਾਣਾ ਕੱਟੀ ਖਾਣਾ ਕੋਲ ਡਰਿੰਕ ਉਹ ਵੀ ਘੱਟ। ਤੋਂ ਵੀ ਘੱਟ। ਬੱਸ। ਕਰ ਲੋ ਜੇ ਤਾਂ ਪਾਪਾ ਉਹ ਪੀ ਲੰਦ ਬੰਦ ਹੋ ਰੋਗੇ। ਉਹ ਕਹਿੰਦੇ ਤਾਂ ਪਾਪਾ ਵੀ ਦੇ ਉਹ ਪੀ ਲੈਣਾ। ਵੈਰੀ ਗੁੱਡ ਵੈਰੀ ਗੁੱਡ। ਕਦੇ ਕਦੇ ਪੀਆ ਕਰੋ ਠੀਕ ਹੈ ਜਿਆਦਾ ਨਹੀਂ ਪੀਣਾ। ਇਹ ਕੋ ਲਾਲ ਜਿਆ ਨਹੀਂ ਪੀਣਾ। ਇਹ ਲਾਲ। ਇੱਕ ਲਾਲ ਜੇ ਰੰਗ ਦਾ ਹੁੰਦਾ ਨਾ। ਸਵਿੰਗ। ਹਾਂ। ਮੈਂ ਤੈਨੂੰ ਪੁੱਛਣਾ ਸੀ। ਉਹ ਪਿੰਦੇ ਨਹੀਂ। ਪਿੰਦਾ ਨਹੀਂ? ਬਹੁਤ ਸਾਨਾ। ਮੇਰੇ ਪਾਪਾ ਨੇ ਮਨਣਾ ਕਿ ਧੀ ਹੋਈ ਆ ਪਾਪਾ ਵੀ ਨਹੀਂ ਪਿੰਦੀ। ਸਾਡੇ ਘਰ ਦੇ ਕੋਈ ਵੀ ਨਹੀਂ ਪੀਂਦੇ। ਉਹ ਵੈਰੀ ਗੁੱਡ ਬੇਟਾ ਉਹ ਨਹੀਂ ਪੀਣੀ। ਉਹ ਬਹੁਤ ਮਾੜੀ ਆ ਠੀਕ ਹੈ। ਉਹ ਕੋਲਡ ਡਰਿੰਕ ਬਖਾਉਣ ਨੂੰ ਕੋਲਡ ਡਰਿੰਕ ਉਹ ਨਸ਼ਾ ਪੁੱਤ ਫੇ ਇੱਕ ਬਲੂ ਜੀ ਵੀ ਆਉਂਦੀ ਉਹ ਵੀ ਨਹੀਂ ਹਾਂ ਇੱਕ ਬਲੂ ਆਉਂਦੀ ਐ ਇੱਕ 골ਡਨ ਆਉਂਦੀ ਐ ਸਾਰਾ ਪਤਾ ਤੈਨੂੰ ਸਿਆਣਾ ਯਾਰ ਬੱਚਾ ਤੇਰਾ ਹਾਂਜੀ ਗੁੱਡ ਬੇਟਾ ਬਾਹਰਲਾ ਖਾਣਾ ਬਹੁਤ ਘੱਟ ਖਾਣਾ ਪੁੱਤ ਬਹੁਤ ਮਾੜੇ ਖਾਣੇ ਆ ਬਾਹਰ ਠੀਕ ਐ ਬਹੁਤ ਸੋਹਣੀ ਗੱਲ ਐ ਤੂੰ ਜਿਹੜੇ ਜਿਹੜੇ ਚੀਜ਼ਾਂ ਨਹੀਂ ਖਾਣੀਆਂ ਪਣੀਆਂ ਚਾਹੀਦੀਆਂ ਤੂੰ ਨਹੀਂ ਖਾਂਦਾ ਪੀਂਦਾ ਗੁੱਡ ਬੇਟਾ ਗੁੱਡ ਤੂੰ ਬੜੇਂਗਾ ਕੁਝ ਜ਼ਿੰਦਗੀ ਚ ਵੈਰੀ ਗੁੱਡ ਸਿਆਣਾ ਬੱਚਾ ਠੀਕ ਐ ਠੀਕ ਕੀ ਆ ਨਾ ਸੇਠ ਸੇਠ ਜੀ ਸਾਡਾ ਨਾ 40 50 ਸਾਲਾਂ ਦਾ ਹੀ ਤੋਂ ਇਹਦੇ ਨਾਲ 28 ਸਾਲ। ਉਮਰ ਕਿੰਨੀ ਹੈ? 38 ਸਾਲ ਦੀ। 38 ਕਿ ਸਾਲ? ਐ ਬਾਬੂ ਵਾਲੇ ਦੀ ਆਰਤਾ ਹੀ ਸਾਡੇ ਦਾਦੇ ਵਾਲੇ ਦੀ। ਇਹਨਾਂ ਦੇ ਗਾਂ ਦਾਦੇ ਦੀ ਆਰਤਾ ਹੁੰਦੀ ਸੀ ਫੇਰ ਇਹਦੇ ਬਾਪੂ ਦੀ ਹੋ ਗਈ ਪਿਓ ਦੀ। ਪੀੜੀ ਦਰ ਪੀੜੀ ਤੁਰੇ ਹੋ। ਪੀੜੀ ਦਰ ਪੀੜੀ ਅਸੀਂ ਬੁੱਤੀਜੀ ਪੀੜ੍ਹੀ ਹੋ ਗਈ ਅਸੀਂ ਇਹਦੇ ਤੱਕ ਯਾਦ ਤਾਂ ਹੈ ਅੱਛਾ ਤੁਹਾਡੇ ਦਾਦਾ ਜੀ ਤੋਂ ਲੈ ਹਾਂਜੀ ਚਲੋ ਉਹ ਸਮੇਂ ਚੰਗੇ ਸੀ ਉਹ ਹਾਂਜੀ ਕਿਤੇ ਬਾਪੂ ਵਰਗਿਆਂ ਨੇ ਪੈਸੇ ਲੈ ਆਉਣੇ ਤੇ ਗੁੱਠਾ ਲਾ ਦਿੰਦੇ ਸੀਗੇ ਪੈਸੇ ਲੈ ਆਉਣੇ ਗੁੱਠਾ ਲਾ ਆਉਂਦੇ ਸੀ ਕਿਤੇ ਹਿਸਾਬ ਨਹੀਂ ਲਿਆ ਸੀ ਕਿਤੇ ਕਿਤਾਬ ਨਹੀਂ ਕਰਿਆ ਸੀ ਸਾਡੀ 7-8 ਕਿੱਲੇ ਵਾਣ ਸਾਡਾ ਆਉਂਦਾ 15-20 ਕਿੱਲੇ ਕਿਤੇ 30 ਕਿੱਲੇ ਵੀ ਹੋ ਜਾਂਦੇ ਠੇਕੇ ਤੇ ਕਿਤੇ 40 ਵੀ ਹੋ ਜਾਂਦੇ ਐ ਅਸੀਂ ਤਵਾਈ ਕਰਦੇ ਜੀ ਪਹਿਲਾਂ ਤਵਾਈ ਕਰਦੇ ਹੁਣ ਤੁਹਾਡੇ ਐਪਲੀਕੇਸ਼ਨ 'ਚ 25-26 ਕਿੱਲੇ ਲਿਖਿਆ ਪਿਛਲੇ ਹਾਂ ਐ ਕਿ 25 ਕਿੱਲੇ ਵਾਣ ਸਾਡੇ ਕੋਲ ਠੇਕੇ ਤੇ ਜੀ 25 ਠੇਕੇ ਤੇ ਹੈ ਹਾਂਜੀ ਹਾਂਜੀ ਤੇ 7-8 ਥੋੜਾ ਆਉਂਦਾ 7-8 ਗੱਲੇ ਆਉਂਦਾ ਜੀ ਅੱਛਾ ਬਾਕੀ ਕਿ ਬਾਕੀ 33 ਗੱਲੇ ਵਾਣ ਬੰਦਦਾ 33 ਗੱਲੇ ਠੀਕ ਹੈ ਮੈਨੂੰ 25 26 ਦਾ ਬਿਲੇਖਾ ਸੀਗਾ ਅੱਛਾ ਠੀਕ ਹੈ ਤੇ ਕੀ ਜਾਂਦਾ ਹੁਣ ਕੀ ਰੋਲਾ ਕਿੰਨੇ ਰੋਲਾ ਕਿੰਨੇ ਪੈਸਿਆਂ ਦਾ ਇੱਕ ਵਾਰੀ ਦੱਸੋ ਮੈਨੂੰ ਰੋਲਾ ਜੀ ਹੁਣ ਅਸੀਂ ਨਾ ਕਣਕ ਦਾ ਵੀ ਪਿਛਲੀ ਦਾ ਹਿਸਾਬ ਨਹੀਂ ਕਰਾਂਗੇ ਹੁਣ ਤਾਂ ਝੋਨਾ ਲਈ ਜਾਂਦੇ ਲੋਕ ਝੋਨਾ ਲਈ ਜਾਂਦੇ ਸਾਨੂੰ ਪੈਸਿਆਂ ਦੀ ਲੋੜ ਆ ਇਹ ਮੇਰੇ ਨਾਲ ਲੜ ਪੈਂਦੀ ਆ ਹੁਣ ਲੈਣੇ ਤਾਂ ਸਾਡਾ ਤਾਂ ਬਾੜਤੀ ਹੀ ਆ ਜੀ ਇਹਦੇ ਤੋਂ ਹੀ ਲੈਣੀ ਆ ਅਸੀਂ ਅਸੀਂ ਹੋਰ ਕਿੱਥੇ ਜਾਈਏ ਹੂੰ ਇਹਨੂੰ ਹੁਣ ਜਿਹਨੂੰ ਕਿਹਾ ਪੈਸੇ ਦੇ ਦੇ ਕਹਿੰਦੇ ਮੈਂ ਕਿਹਾ ਨਾ ਇਹ ਹੁਣ ਬੇਟਾ ਵੀ ਇਸ ਹਿਸਾਬ ਪਤਾਵ ਰੱਖਣ ਲੱਗ ਗਿਆ ਬੜਾ ਮੋਟਾ ਵੀ ਡੇਢੀ ਆਪਾਂ ਵੀ ਹਿਸਾਬ ਕਰੀਏ ਯਾਰ ਸਿਆਣਾ ਬੱਚਾ ਬੱਚਾ ਸਿਆਣਾ ਤੇ ਇਹ ਵੀ ਹੁਣ ਪਹਿਲਾਂ ਤਾਂ ਇਹਨੇ ਕਿਤੇ ਹਿਸਾਬ ਨਹੀਂ ਲਿਆ ਸੀ ਮੇਰੇ ਘਰ ਵਾਲੇ ਨੇ ਹੁਣ ਇਹ ਕਹਿੰਦੀ ਵੀ ਆਪਾਂ ਵੀ ਕਿੰਨਾ ਚਿਰ ਹੋ ਗਿਆ ਕਿਤੇ ਹਿਸਾਬ ਨਹੀਂ ਕਰਿਆ ਆੜਤੀਏ ਨਾਲ ਤੇ ਆਪਾਂ ਹਿਸਾਬ ਤਾਂ ਕਰੀਏ ਇਹਨੂੰ ਹੁਣ ਸਾਡਾ 6 ਮਹੀਨੇ ਹੋ ਗਏ ਸਾਲ ਹੋ ਗਿਆ ਵੀ ਸਾਡਾ ਹਿਸਾਬ ਮळा ਕੋਈ ਤੁਹਾਡੇ ਸਰ ਪੈਸੇ ਟੁੱਟਦੇ ਹੀ ਆ ਪਾਣੇ ਲੱਖ ਟੁੱਟਦੇ ਹੀ ਆ ਐਂ ਹੀ ਚਈ ਜਾਂਦਾ ਜੀ ਮੈਨੂੰ ਤਾਂ 20 25 ਸਾਲ ਹੋ ਗਏ ਸਾਡੇ ਸ਼ਹਿਰੀ ਤੁਰੇ ਆਉਂਦੇ ਜੀ ਕਲਾੜਤੀਆਂ ਨਾਲ ਇੱਕ ਲਿੰਮਟ ਲੁੱਟ ਵੀ ਹੋ ਗਈ ਲੈਂਪ ਵੀ ਕਮਾਉਣੇ ਹੁੰਦੇ ਆਂ ਜੀ ਲੈ ਕੇ ਇੰਕਮਾਉਣੇ ਹੁੰਦੇ ਆ ਮੋੜ ਦਿੰਦੇ ਆ ਉਹ ਤਾਂ ਹੈ ਤਾਂ ਕਮਾਉਣੀ ਆ ਮੋੜ ਕੇ ਤਾਂ ਜਾਂਦੀਆਂ ਨਹੀਂ ਜੀ ਉਹ ਤਾਂ ਮੈਂ ਸਮਝਦਾ ਹਾਂ ਉਸ ਗੱਲ ਨੂੰ ਹਾਂ ਜੀ ਸਰ ਤੇ ਇਹਨੂੰ ਹੁਣ ਅਸੀਂ ਆਖਿਆ ਇੱਕ ਡੀਆਪੀ ਲੈਣੀ ਆ ਜੂਰੀਆ ਲੈਣੀ ਆ ਜਿੰਕ ਚੱਕਣੀ ਆ ਕਈ ਸਾਇੰਸ ਸਪਰੇਆਂ ਚੱਕੜੀਆਂ ਹੋਣੇ ਝੋਨਾ ਲਾਉਣਾ ਜੀ ਪਾਉਣੀ ਆ ਉਹਨੂੰ ਲੇਬਰ ਨੇ ਵੀ ਲੈਣੇ ਤੇ ਲੇਬਰ ਨੇ ਵੀ ਲੈਣੇ ਆ ਤੇ ਹੁਣ ਉਹ ਨਿਆਂ ਹੀ ਨਹੀਂ ਦਿੰਦਾ ਹਨੇ ਪੈਸਿਆਂ ਤੇ ਜਵਾਬ ਦਿੰਦਾ ਪਿੱਛੇ ਹੀ ਹੁਣ ਜਦੋਂ ਵੀ ਵੀਰੇ ਜਾਣੇ ਆ ਜੇ ਜੇ ਕਿਸੇ ਨੇ ਸਾਹ ਆ ਪਾਲੇ ਸਰ ਪੈਸੇ ਟੁੱਟਦੇ ਆ ਤੁਹਾਡੇ ਸਰ ਪੈਸੇ ਟੁੱਟਦੇ ਆ ਹੁਣ 20 20 ਬੰਦਿਆਂ ਦੀਆਂ ਰੋਟੀਆਂ ਪਕਾ ਕੇ ਭੇਜਦੇ ਆ ਠੀਕ ਹੈ ਤੁਹਾਨੂੰ ਵੀ ਪਤਾ ਚਾਹ ਪਾਣੀ ਦੇ ਵਿੱਚ ਵੀ ਖਰਚਾ ਹੁੰਦਾ ਰੋਟੀ ਪਾਣੀ ਦੇ ਵਿੱਚ ਵੀ ਇੰਨਾ ਹੁਣ ਸਾਰੇ ਕੁਮਾਰੀ ਉਹਨਾਂ ਨੂੰ ਦੇਖ ਵੇ ਸਾਡੇ ਬੱਲੇ ਤਾਂ ਕੁਝ ਨਹੀਂ ਰਹਿਣਾ ਹੁੰਦਾ ਜਦੋਂ ਵੀ ਜਾਣੇ ਆ ਉਹਨਾਂ ਕੋਲ ਇੱਕੋ ਹੀ ਜਵਾਬ ਆ ਤੁਹਾਡੇ ਸਰ ਪੈਸੇ ਟੁੱਟਦੇ ਆ ਤੁਹਾਡੇ ਸਰ ਪੈਸੇ ਟੁੱਟਦੇ ਆ ਬਸ ਹੋਏਗੀ ਖੁਸ਼ ਕਹਿੰਦੇ ਰਹਿੰਦੇ ਕਣਕ ਦਾ ਹਿਸਾਬ ਕੀਤਾ ਹੀ ਨਹੀਂ ਹਲੇ ਤੱਕ ਕੀਤਾ ਹੀ ਨਹੀਂ ਹਜੇ ਤੱਕ ਨਹੀਂ ਕੀਤਾ ਠੇਕੇ ਦਾ ਕੀ ਕੀਤਾ ਤੁਸੀਂ ਠੇਕੇ ਵਾਲਾ ਤਾਂ ਪੁੱਥਰ ਨੂੰ ਬਾਣ ਚ ਵੜਨ ਦੇਤਾ ਉਹਨੇ 6 ਮਹੀਨੇ ਤੋਂ ਪਹਿਲਾਂ ਠੇਕੇ ਵਾਲਾ ਮੇਰਾ ਹੀ ਲੱਖ ਰੁਪਈਆ ਉਹਨੂੰ ਸਾਈ ਦਿੱਤੀ ਵੀ ਆ ਠੇਕੇ ਵਾਲੇ ਨੂੰ ਅੱਛਾ ਬਾਣ ਵਾਣ ਤੇ ਝੋਨਾ ਲਾਉਣ ਤੇ ਹੀ ਹੁਣ ਮੇਰਾ 8 ਲੱਖ ਵੀ ਖਰਾ ਯੋ ਤਾਂ ਫਿਰ ਇਹ ਤਾਂ ਉਹ ਤਾਂ ਵਿਆਹ ਦੀ ਗੱਲ ਹੈ ਰੱਜੂ ਹਾਂਜੀ ਵੀ ਦੇਖੋ ਠੇਕੇ ਵਾਲੇ ਨੂੰ ਤਾਂ ਜੇ ਅਗਰ ਨੂੰ ਪੈਸੇ ਚਾਹੀਦੇ ਆ ਜੇ ਜ਼ਮੀਨ ਤੁਹਾਨੂੰ ਦੇਣੀ ਹੈ ਤਾਂ ਇਹ ਤਾਂ ਹੁਣ ਰੂਲ ਹੀ ਆਪਣਾ ਬੁੱਢ ਕਦੀਮ ਤੋਂ ਆਪਣੇ ਬਾਬੇ ਦਾਦਿਆਂ ਤੋਂ ਲੈ ਕੇ ਆ ਵੀ 6 ਮਹੀਨਿਆਂ ਦਾ ਠੇਕਾ ਦੇ ਦੇ ਤੇ ਹਾਂਜੀ ਇਹਨਾਂ ਨੇ ਯਕੀਨ ਕੀਤਾ ਉਲਟਾ ਇਹ ਸਾਨੂੰ ਹੁਣ ਖਰਾਬ ਕਰਨ ਤੇ ਆ ਖਰਾਬ ਕਰਨ ਨਹੀਂ ਹੋਇਆ ਵੀਰੇ ਜਦੋਂ ਵੀ ਜਾਣੇ ਆ ਜਵਾਬ ਤੁਹਾਡੇ ਸਰ ਪੈਸੇ ਟੁੱਟਦੇ ਆ ਹਸਾਬ ਕਰ ਹਸਾਬ ਕਰਨ ਨੂੰ ਕੀ ਕਹਿੰਦਾ ਤੁਸੀਂ ਹਸਾਬ ਕਰਦਾ ਹੀ ਨਹੀਂ ਕਰਦਾ ਹੀ ਨਹੀਂ ਉਹ ਹਸਾਬ ਤੁਸੀਂ ਕੋਈ ਬੰਦੇ ਮੌਤ ਪਰ ਵਰਤ ਕਹਿੰਦੀ ਵੇਖੇ ਹੋੜ ਅਸ ਕਸੀ ਮੋਤਵਾਰ ਬੰਦਿਆਂ ਨੂੰ ਕਿਹਾ ਸੀਗਾ ਜੀ ਫਿਰ ਉਹ ਗੱਲ ਜੀ ਬਣੀ ਨਹੀਂ ਫਿਰ ਹਾਰ ਕੇ ਇਹ ਤਾਂ ਤੁਹਾਡੇ ਕੋਲੇ ਆਏ ਸਾਡੀ ਯੂਨੀਵਰਸਿਟੀ ਆਪੇ ਹਾਂ ਜੀ ਮੈਂ ਵੀ ਇਨਸਾਨ ਹੀ ਆ ਮੈਂ ਭਗਵਾਨ ਨਹੀਂ ਹੱਥ ਬੰਨਣ ਦੀ ਲੋੜ ਨਹੀਂ ਕੋਈ ਗੱਲ ਨਹੀਂ ਨਵੇਂੜ ਵਾਸਤੇ ਬੈਠੇ ਮੈਂ ਤਾਂ ਗੱਲ ਕਰੋ ਇੱਕ ਵਾਰੀ ਅਸੀਂ ਸਾਨੂੰ ਤਾਂ ਉਹ ਵਾਪਸ ਹੀ ਮੋੜ ਦਿੰਦੇ ਆ ਮੈਂ ਸਾਡੇ ਸਾਡੀ ਕਿਸੇ ਨਾਲ ਹੋਰਾੜਤ ਕਰਨ ਜੋਗਿਆ ਨਹੀਂ ਮੈਂ ਸਾਡੇ ਥਾਣੇ ਸਾਡੇ ਥਾਣੇਦਾਰ ਤੇ ਹੈਰਾਨ ਆ ਵੀ ਪਿਛਲੇ ਮੇਰੇ ਖਾਲ 10 ਤੋਂ ਵੱਧ ਦਿਨ ਹੋ ਗਏ 12 15 ਦਿਨ ਹੋ ਗਏ ਤੁਹਾਡੇ ਅਪਲੀਕੇਸ਼ਨ ਹਾਂ ਜੀ ਹਾਂ ਜੀ ਉਹਨੇ ਇਹ ਤੱਕ ਨਵੇੜਿਆ ਨਹੀਂ ਆਉਣਾ ਕਿ ਕਹਿੰਦਾ ਮੇਰੇ ਹੱਥ ਖੜੇ ਆ ਮੈਂ ਕਿ ਐਂ ਬੋਰ ਘਰੇ ਕੋਈ ਹਾਨੀ ਸੀ ਉਹ ਬੇਡੇ ਨੂੰ ਵੀ ਨਾਲ ਲੈ ਕੇ ਆਇਆ ਅਸੀਂ ਖੱਜਲ ਖਵਾਰ ਹੁੰਨੇ ਆ ਨਾ ਦੱਸੋ ਜਵਾਕਰੂ ਵੀ ਨਾਲ ਲੈ ਕੇ ਆਏ ਆ ਥੱਕ ਹਾਰ ਕੇ ਜਦੋਂ ਕੋਈ ਨਿਆਂ ਹੀ ਨਹੀਂ ਦਿੰਦਾ ਉਹ ਪਰਮਜੀਤ ਹਾਂ ਸਰ ਆਇਆ ਸੇਟ ਕਿ ਨਹੀਂ ਆਇਆ ਸੇਟ ਆ ਗਿਆ ਜੀ ਭੇਜਿਆ ਨਹੀਂ ਕਿ ਚਾਹ ਚੂ ਪਿਉਣ ਲੱਗ ਪਏ ਉਹ ਆ ਆਈ ਜਾਂਦੇ ਜੀ ਥੋੜੀ ਹੁੰਦੀ ਆ ਤ ਵੀ ਜਿਹੜਾ ਪੈਸੇ ਵਾਲਾ ਬੰਦਾ ਨੂੰ ਚਾਹਾਂ ਚੂ ਪਹਿਲਾਂ ਪੁੱਛਣ ਲੱਗ ਪੈਂਦੇ ਤੁਸੀਂ ਨਹੀਂ ਜਨਾਬ ਆ ਵੀ ਆਈ ਜਾਂਦੇ ਜੀ ਆਓ ਜੀ ਸੇਟ ਸਾਹਿਬ ਕਸੂਰ ਸਾਬ ਸੱਸੀ ਕਾਲ ਸਿਰ ਚ ਕਿਵੇਂ ਹੋ ਬਹੁਤ ਵਧੀਆ ਤੁਸੀਂ ਉਲਝਾਈ ਬੈਠੇ ਹੋ ਕਿ ਉਲਝਾਈ ਬੈਸੀ ਉਹਦੇ ਉਮਾਰੀ ਤਾਂ ਕੋਈ ਨਹੀਂ ਹੈਗੀ ਜੀ ਉਹਨੂੰ ਬਸ ਗਾਦੀ ਹੋਣੀ ਹੈ ਨਹੀਂ ਉਹਨਾਂ ਸਾਹ ਸਮਝਦੇ ਜੀ ਵਰਕਾ ਉਹਨਾਂ ਦੇ ਨਹੀਂ ਸਿਰ ਜੀ ਦੇਖੋ ਅਸਲ ਦੇ ਵਿੱਚ ਮੈਨੂੰ ਨਹੀਂ ਪਤਾ ਤੁਹਾਡਾ ਦੋਨੇ ਚੀਜ਼ਾਂ ਹੁੰਦੀਆਂ ਹਾਂਜੀ ਇੱਥੇ ਆੜਤੀਆ ਵੀ ਬਹੁਤ ਬੇਈਮਾਨ ਬੈਠੇ ਨੇ ਬਿਲਕੁਲ ਬਿਲਕੁਲ ਜਿਹੜੇ ਜ਼ਿਮੀਦਾਰਾਂ ਦਾ ਜਿਹੜਾ ਇੱਕ ਅਰੀ ਫਸਲਾਂ ਵੇਚੀਆਂ ਤੇ ਕਰੋੜਾ ਰੁਪਇਆ ਮੁੱਕਰ ਗਏ ਬਿਲਕੁਲ ਭੱਜ ਗਏ ਲੈ ਕੇ ਭੱਜ ਗਏ ਹੋਰ ਥਾਂ ਤੇ ਕਾਰੋਬਾਰ ਕਰਦੇ ਜਿੰਮੇਦਾਰ ਵੀ ਤੁਸੀਂ ਜਿੰਮੇਦਾਰ ਵੀ ਬੈਠੇ ਆ ਜਿਨ੍ਹਾਂ ਨੇ ਜਿਹੜਾ ਸੀਗਾ ਵੀ ਇਹ ਕਹਤਾ ਆਰਥੀ ਅਨੁਭਵ ਕਰ ਲਈ ਜੋ ਕਰਨਾ ਫਿਰ 10 ਲੱਖ ਲੈ ਕੇ ਵਿਆਹ ਤੇ 20 ਲੱਖ ਰੁਪਏ ਲੈ ਗਏ ਮੈਂ ਕਹਿੰਦਾ ਜੀ ਦੇਖੋ ਤਾੜੀ ਦੋਨਾਂ ਹੱਥਾਂ ਨਾਲ ਬਾਈ ਦੋਨਾਂ ਨਾਲ ਠੀਕ ਹੈ ਇੱਥੇ ਮੈਂ ਤੁਹਾਨੂੰ ਗਲਤ ਨਹੀਂ ਕਹਿੰਦਾ ਇਹਨੂੰ ਸਹੀ ਨਹੀਂ ਕਹਿੰਦਾ ਇਹਨੂੰ ਗਲਤ ਨਹੀਂ ਕਹਿੰਦਾ ਤੁਹਾਨੂੰ ਸਹੀ ਨਹੀਂ ਕਹਿੰਦਾ ਮੇਰੀ ਨਜ਼ਰ 'ਚ ਦੋਨੋਂ ਦੋਸ਼ੀ ਹੋ ਠੀਕ ਹੈ ਤੁਹਾਡਾ ਮਾਮਲਾ ਜਿਹੜਾ ਨਾ ਵੀ ਜੇ ਤੁਸੀਂ ਆਪਸ 'ਚ ਇਹ ਕਹਿੰਦਾ 40 ਸਾਲ ਤੋਂ ਵੱਧੋਂ ਕਿ ਸਾਡੀ ਆਰਥ ਨੂੰ ਬਿਲਕੁਲ ਇਹਨਾਂ ਦੇ ਬਿਊਰਗ ਸਾਡੇ ਕੋਲ ਆਉਂ ਮੈਂ ਜਦੋਂ ਬਾਬੇ ਦਾਦਿਆਂ ਤੋਂ ਤੋਰੇ ਆਉਂਦੇ ਆ 40 ਸਾਲ ਤੋਂ ਪੁਰਾਣੀ ਆੜਤ ਹੋ ਗਈ ਵੱਧ ਦੇ ਨਾਲ ਤੁਹਾਡੀ ਹਾਂ ਜੀ ਤੇ ਫਿਰ ਹੁਣ ਰੌਲਾ ਠਾਣੇ ਕਿਉਂ ਪਹੁੰਚ ਗਿਆ ਮੈਂ ਤਾਂ ਆਪ ਹਰਾਨਾ ਜੀ ਮੈਨੂੰ ਤਾਂ ਆਪ ਹਰਾਨੀ ਹੋਈ ਜਾਂਦੀ ਹੈ ਵੀ ਇਹਨਾਂ ਦੀ ਮੇਰਾ ਤਾਂ ਕੋਈ ਗੱਲਬਾਤ ਹੈ ਹੀ ਨਹੀਂ ਮੈਂ ਤਾਂ ਸਾਹ ਦਾ ਇਹਨਾਂ ਨੂੰ ਹਿਸਾਬ ਬਣਾ ਕੇ ਦਿੱਤਾ ਹੋਇਆਗਾ ਹੁਣ ਇਹ ਕਹਿੰਦੇ ਹਿਸਾਬ 'ਚ ਫਰਕ ਆ ਮੈਂ ਕਿਹਾ ਵੀ ਸਾਹ ਤੁਸੀਂ ਚਾਰ ਬੰਦੇ ਬਣਾ ਲਓ ਆਪਾਂ ਬਹਿ ਕੇ ਬਚੈਕ ਕਰਾ ਲਨੇ ਜੋ ਕੀ ਫਰਕ ਆ ਦਾ ਹੂੰ ਮੇਰੇ ਕੋਲ ਤਾਂ ਮਸਲਾ ਨਹੀਂ ਮੇਰੇ ਤੋਂ ਮੇਰੇ ਤੋਂ ਹਵਾਜ ਤਾਂ ਹੀ ਨਹੀਂ ਜਾਜਦੇ ਵੀ ਠਾਣਾ ਜਾਵਣਗੇ ਪਰਮਜੀਤ ਹਾਂ ਸਰ ਆ ਜਾ ਬੈਠ ਜਾ ਮੈਂ ਤੁਹਾਨੂੰ ਪੁੱਛਣੀ ਆ ਸਾਰੀ ਗ ਪਹਿਲਾਂ ਮੈਂ ਤੈਨੂੰ ਵੇਖਾਂ ਵੀ ਤੂੰ ਕਿੰਨੇ ਵੇੜਿਆ ਇਹਨਾਂ ਦਾ ਹੁਣ ਤੱਕ 10 ਤੋਂ 15 ਦਿਨ ਹੋ ਗਏ ਹਾਂ ਸਰ ਇਹਨਾਂ ਦੀ ਐਪਲੀਕੇਸ਼ਨ ਆਈ ਹੈ ਹਾਂਜੀ ਹਾਂਜੀ ਕਿੰਨੀ ਵਾਰੀ ਬੁਲਾਇਆ ਹੁਣ ਤੱਕ ਇਹ ਇਹਨਾਂ ਨੂੰ ਤਿੰਨ ਵਾਰ ਬੁਲਾਇਆ ਜੀ ਅਸੀਂ ਤਾਂ ਇਹਨਾਂ ਨੂੰ ਹਾਂਜੀ ਤੇ ਇਹਨਾਂ ਨੂੰ ਬੁਲਾਇਆ ਸੀ ਸੀਟ ਇੱਕ ਵਾਰ ਆਇਆ ਜੀ ਇਹਨਾਂ ਨੂੰ ਕਿੰਨੇ ਵਾਰੀ ਫੋਨ ਕੀਤਾ ਇਹਨਾਂ ਨੂੰ ਫੋਨ ਕਰਦਾ ਹੁੰਦਾ ਜੀ ਮੈਂ ਸੀਰ ਜੀ ਕਿਉਂ ਨਹੀਂ ਆਏ ਤੁਸੀਂ ਮੇਰੀ ਕੋਲ ਐ ਪਤਾ ਕੀ ਕਹਿੰਦੇ ਦੇਖੋ ਇੱਕ ਪਿੰਡ ਦੇ ਆਰਥ ਨੂੰ ਦੀ ਸਾਡੇ ਕੋਲ ਹੋਰ ਵੀ ਦੇਖੋ ਬੰਦੇ ਬਿਠੇ ਰਿਹਾ ਬੈਠੇ ਹੁੰਦੇ ਆ ਕਿ ਉਹ ਇੱਕ ਦੋ ਵਾਰੀ ਮੈਂ ਇੱਕ ਵਾਰੀ ਮੈਂ ਬਾਹਰ ਸੀਗਾ ਜਦੋਂ ਇਹਨਾਂ ਦਾ ਕੰਮ ਆਇਆਗਾ ਇੱਕ ਵਾਰੀ ਮੇਰੇ ਕੋਲ ਐ ਤਾਂ ਦੇਖੋ ਮੇਰੀ ਮੇਰਾ ਰਿਕਾਰਡ ਚੈੱਕ ਕਰ ਲਓ ਤੁਸੀਂ ਜਿਹੜੇ ਥਾਣੇ ਮੈਂ ਹੁੰਨਾ ਨਾ ਮੈਂ ਆਪਦੇ ਮੁਲਾਜ਼ਮ ਨੂੰ ਧਾਇਓ ਹੋਵੇ ਜਾਂ ਮੁਨਸ਼ੀ ਹੋਵੇ ਜਿਹਦੀ ਡਿਊਟੀ ਹੈ ਨਾ ਕਿਸੇ ਨੂੰ ਬੁਲਾਉਣ ਦੀ ਮੈਂ ਸਖਤ ਹਦਾਇਤਾਂ ਕੀਤੀਆਂ ਹੁੰਦੀਆਂ ਵੀ ਕਿਸੇ ਵੀ ਪਰਸਨ ਨੂੰ ਤੁਸੀਂ ਅਰਜੈਂਟ ਨਹੀਂ ਕਹੋਗੇ ਵੀ ਹੁਣੇ ਆ ਜਾ ਬਿਲਕੁਲ ਬਿਲਕੁਲ ਅੱਜ ਤੁਹਾਨੂੰ ਤਾਂ ਆਖਿਆ ਹਾਂਜੀ ਮੈਨੂੰ ਕਿਹਾ ਸੀ ਕਿ ਹੁਣੇ ਬੁਲਾ ਹਾਂ ਕਿਉਂ ਆਖਿਆ ਕਿਉਂਕਿ ਇਹਨੇ ਮੈਨੂੰ ਕਿਹਾ ਵੀ ਮੈਂ ਤਿੰਨ ਚਾਰ ਵਾਰ ਹੀ ਬੁਲਾਇਆ ਹੈ ਹਾਂ ਵੀ ਹੁਣ ਤੁਸੀਂ ਅੱਜ ਫੋਨ ਕੀਤਾ ਅੱਜ ਮੈਂ ਲੋਕ ਹੋਗਾ ਨਹੀਂ ਅੱਜ ਅੱਜ ਫੋਨ ਤੁਹਾਨੂੰ ਸਖਤ ਗਿਆ ਮੈਨੂੰ ਉਹ ਵੀ ਪਤਾ ਹੈ ਨਾ ਅੱਜ ਫੋਨ ਸਖਤ ਵੀ ਗਿਆ ਤੁਹਾਨੂੰ ਸਖਤ ਹੀ ਗਿਆ ਨਾ ਫੋਨ ਅੱਜ ਇਹਨੇ ਤੁਹਾਨੂੰ ਸ਼ਬਦ ਵਰਤੇ ਹੋਣਗੇ ਜਿਹੜੇ ਮੈਂ ਉਹਨੂੰ ਆਖਿਆ ਸੀਗਾ ਮੇਰੀ ਗੱਲ ਦਾ ਗੁੱਸਾ ਨਾ ਕਰੋ ਦੇਖੋ ਮੇਰੇ ਕਿਸੇ ਤੇਰਾ ਜਨਾਬ ਵੀ ਐਸਐਸਓ ਸਾਹਿਬ ਨੇ ਬੁਲਾਇਆ ਜੀ ਮੈਂ ਨਹੀਂ ਬੁਲਾ ਰਿਹਾ ਅੱਜ ਹਾਂ ਠੀਕ ਹੈ ਮੇਰੀ ਇਕ ਆਦਤ ਹੈ ਦੇਖੋ ਮੈਂ ਚਾਹਣਾ ਹੁਣ ਵੀ ਮਾਮਲਾ ਨਾ ਲੋਕਾਂ ਦੇ ਵੀ ਨਿਭੜਦੇ ਨਹੀਂ ਲਮਕਦੇ ਐ ਖੱਜਲ ਹੁੰਨੇ ਐ ਮੈਂ 6 ਦਿਨ ਬੇੜ ਕੇ ਰਾਜੀ ਉਹਨਾਂ ਤੇ ਆਪਦੇ ਥਾਣੇ ਮੈਂ ਆਖਿਆ ਹੁੰਦਾ ਵੀ ਕਿਸੇ ਨੂੰ ਵੀ ਆਏ ਨਹੀਂ ਤੁਸੀਂ ਕਲਾੜੀ ਜਬਾਨ ਨਹੀਂ ਦੇਣੀ ਵੀ 6 ਦਿਨ ਆਜਾ ਜੇ ਕੋਈ ਐਮਰਜੈਂਸੀ ਨਾ ਹੋਵੇ ਹੁਣ ਜਦੋਂ ਇਹਨੂੰ 15 ਦਿਨ ਹੋ ਗਏ ਲਮਕਦੇ ਫਿਰਦੇ ਹਾਂਜੀ ਹਾਂਜੀ ਤਿੰਨ ਵਾਰੀ ਸੱਦਿਆ ਕੇ ਚਾਰ ਵਾਰੀ ਸੱਦਿਆ ਉਹ ਹਰ ਇੱਕ ਵਾਰੀ ਆਉਂਦਾ ਹਾਂਜੀ ਥੋੜੀ ਤਿੰਨ ਚਾਰ ਵਾਰੀਆਂ ਚ ਹਾਜ਼ਰੀ ਇੱਕ ਵਾਰੀ ਹਾਂਜੀ ਹਾਂਜੀ ਫਿਰ ਉੱਥੋਂ ਲੱਗਣ ਲੱਗ ਪੈਂਦਾ ਨਾ ਸਾਡਾ ਤਾਂ ਦਿਮਾਗ ਆਪਣੇ ਆਪ ਹੀ ਉਧਰ ਚੱਲਾ ਜਾਂਦਾ ਫਿਰ ਦਾਲ ਚ ਕਾਲਾ ਫੋਟੇ ਚ ਨਾ ਹੋਵੇ ਤਾਂ ਤੁਸੀਂ ਸਮਝਦਾ ਹੋਰ ਮੈਂ ਸਮਝਦਾ ਹਾਂ ਇਸ ਗੱਲ ਨੂੰ ਤੁਸੀਂ ਦੂਸਰੇ ਪਾਸੇ ਲੈ ਜਾ ਰਹੇ ਹੋ ਗੱਲ ਨੂੰ ਪਰ ਮੈਂ ਦੇਖੋ ਸਾਡਾ ਸ਼ਡਿਊਲ ਬਹੁਤ ਬਿਜ਼ੀ ਹੈ ਜੀ ਫਿਰ ਉਦੋਂ ਮੈਂ ਜਦੋਂ ਪਹਿਲਾਂ ਇੱਕ ਵਾਰੀ ਉਹਨਾਂ ਨੇ ਫੋਨ ਲਾਇਆ ਉਦੋਂ ਮੈਂ ਬਾਹਰ ਸੀਗਾ ਦੂਜੀ ਵਾਰ ਫੋਨ ਲਾਇਆ ਉਦੋਂ ਮੈਂ ਮਿਲ ਪਿਆ ਸੀ ਉਹਨਾਂ ਨਾਲ ਕੇ ਤੇ ਤੀਜੀ ਵਾਰ ਉਦੋਂ ਮੇਰੇ ਕੋਲ ਬੰਦੇ-ਬੰਦੇ ਬਹੁਤ ਆਏ ਸੀਗੇ ਪਿੰਡੋਂ ਬੜਾ ਸ਼ਡਿਊਲ ਬਿਜ਼ੀ ਹੈ ਤੁਸੀਂ ਆਪਦਾ ਸ਼ਡਿਊਲ ਦੇਖ ਲਿਆ ਹਾਂਜੀ ਉਹਦਾ ਹੁਣ ਤੱਕ ਤੁਸੀਂ ਕਣਕ ਦਾ ਹਿਸਾਬ ਨਹੀਂ ਕੀਤਾ ਹਾਂਜੀ ਫਿਰ ਤੁਸੀਂ ਇਹ ਦੇਖੋ ਵੀ 7-8 ਕਿਲਿਓ ਦੀ ਆਪਦੀ ਹੈ ਹਾਂਜੀ 15 20 25 ਪਤਾ ਨਹੀਂ ਕਿੰਨੇ ਕਿਲਿਓ ਠੇਕੇ ਤੇ ਵੋਂਦਾ ਵੀ ਜਿਹੜਾ ਠੇਕੇ ਦੇ ਦੇਣ ਵਾਲਾ ਜ਼ਿੰਮੇਦਾਰ ਹੈ ਨਾ ਜਾਂ ਮਾਲਕ ਹੈ ਕੋਈ ਵੀ ਹਾਂਜੀ ਉਹ ਬੰਦਾ ਜਿੰਨਾ ਚਿਰ 6 ਮਹੀਨਿਆਂ ਦਾ ਠੇਕਾ ਨਹੀਂ ਜਾਂਦਾ ਹਾਂਜੀ ਉਹ ਨਹੀਂ ਨਾ ਪੈਲੇ ਚ ਵੜਨ ਦਿੰਦਾ ਨਹੀਂ ਬੰਦਾ ਠੀਕ ਹੈ ਹੁਣ ਉਹ ਕਹਿੰਦਾ ਮੇਰਾ ਤਾਂ ਸਾਰਾ ਹੁਣ ਝੋਨਾ ਲਾਉਣ ਦੀ ਤਿਆਰੀ ਹੈ ਮੇਰੀ ਤਾਂ ਹਾਂਜੀ ਤੇ ਠੇਕੇਦਾਰ ਨੂੰ ਇਹ ਗੱਲ ਆਖੀ ਸੀ ਠੇਕੇ ਵਾਲੇ ਨੂੰ ਮਾਲਕ ਨੂੰ ਹਾਂਜੀ ਵੀ ਬਈ ਤੈਨੂੰ ਪੈਸੇ ਦੇ ਕੇ ਫਿਰ ਜਿਹੜਾ ਵਾਹਣ ਦੇ ਵਿੱਚ ਅਸੀਂ ਝੋਨਾ ਲਾਉਣ ਵਾਸਤੇ ਵੜਾਂਗੇ ਹਾਂਜੀ ਹੁਣ ਇਹਨਾਂ ਦਾ ਵੀ ਕੋਈ ਮੈਨੂੰ ਨਹੀਂ ਪਤਾ ਵੀ ਪਹਿਲੀ ਵਾਰ ਇਹਨਾਂ ਕੋਲ ਪੈਲੀ ਆ ਹੋ ਕੇ ਦੂਜੀ ਵਾਰ ਆ ਕਿ ਪੰਜ ਸਾਲ ਹੋ ਗਏ ਕਿ ਮੈਨੂੰ ਨਹੀਂ ਪਤਾ ਹਨਾ ਦੂਜੀ ਵਾਰ ਆ ਜ ਸਾਡੇ ਕੋਲ ਦੂਜੀ ਵਾਰ ਵੀ ਸੀਗੀ ਹਾਂ ਜੀ ਅੱਛਾ ਹੁਣ ਅਗਲਾ ਵੜਨ ਨਹੀਂ ਦਿੰਦਾ ਇਹਨਾਂ ਨੂੰ ਤੇ ਕਾੜੀ ਕਿਵੇਂ ਸੂਤ ਆਉਗੀ ਕਣਕ ਦਾ ਹਿਸਾਬ ਨਹੀਂ ਕੀਤਾ ਹੁਣ ਤੱਕ ਤੁਸੀਂ ਇਹਨਾਂ ਤੋਂ ਹਿਸਾਬ ਮੈਂ ਇਹਨਾਂ ਨੂੰ ਬਣਾ ਕੇ ਦਿੱਤਾ ਹੋਇਆ ਜੀ 40 ਸਾਲਾਂ ਤੋਂ ਵੱਧ ਪੁਰਾਣੀ ਤੁਹਾਡੀ ਆੜਤ ਹਾਂਜੀ ਇਹਨਾਂ ਦੇ ਪਿਓ ਦਾਦਿਆਂ ਤੋਂ ਤੁਹਾਡੇ ਪਿਓ ਦਾਦਿਆਂ ਦੇ ਨਾਲ ਆੜਤ ਤੁਰੀ ਬਿਲਕੁਲ ਠੀਕ ਹੈ ਹਾਂਜੀ ਤੇ ਹੁਣ ਇਹੋ ਜਿਹਾ ਕੀ ਸੱਪ ਸੰਗ ਕੇ ਮੈਂ ਕਹੂੰਗਾ ਪੰਜਾਬੀ ਜਿਹੜੀ ਗੱਲ ਜਟਾਂ ਵਾਲੀ ਹੈ ਪਿੰਡੂ ਜੋ ਇੰਨੀ ਪੁਰਾਣੀ ਆੜਤ ਸਭ ਕੁਝ ਸਹੀ ਚੱਲੀ ਜਾਂਦਾ ਤੇ ਹੁਣ ਤੁਹਾਡਾ ਇੱਥੇ ਆ ਕੇ ਰੌਲਾ ਕਿਉਂ ਪਿਆ ਇੰਨੇ ਸਾਲਾਂ ਬਾਅਦ ਕਿੰਨਾ 5 ਲੱਖਾ ਕਿੰਨਾ ਤੁਹਾਡਾ ਇਹਦਾ 5 ਲੱਖ ਕਹਿੰਦੇ ਜੀ ਪਰ ਸਾਨੂੰ ਪਤਾ ਜੀ ਮੈਂ ਤੁਹਾਨੂੰ ਦੱਸਦਾ ਜੀ ਨਾ ਤਾਂ ਅਸੀਂ ਕੋਈ ਵਿਆਹ ਕਰਿਆ ਜੀ ਤੇ ਨਾ ਕੋਈ ਅਸੀਂ ਘਰ ਪਾਇਆ ਹਜੇ ਤੱਕ ਰਹੇ ਤੇ ਸਾਡੇ ਪੈਸੇ ਸਿਹਰੀ ਤੁਰੇ ਆਉਂਦੇ ਜੀ ਤਾਂ ਕਰਕੇ ਅੱਕ ਕੇ ਮੈਂ ਤਾਂ ਹੁਣ ਸਾਫ ਦਾ ਹੀ ਗੈਰਨ ਹਿਸਾਬ ਮਲਾ ਰ ਮੇਰੇ ਨਾਲ ਸਾਡੀ 40 ਸਾਲਾਂ ਦੀ ਯਾਰਤਾਈ ਹੂੰ ਤੇ ਮੈਨੂੰ ਨਾ ਇਹ ਵੀ ਮੈਨੂੰ ਕਹਿੰਦੀ ਵੀ ਇਹਦੇ ਮੈਨੂੰ ਛਾਪਿਆ ਪਾਤਾ ਮਨੂ ਜੀ ਆਪਾਂ ਵੀ ਘਰ ਆਪਕਾ ਦੋ ਪਾਵਾਂਗੇ ਸਾਡੇ ਬੱਤੇ ਉੱਤੇ ਟਟ ਡੈਗਦੇ ਆ ਬਾਲੇ ਸਾਡੇ ਚਲੋ ਛੱਡੋ ਤੁਸੀਂ ਮੇਰਾ ਉਹ ਮੇਰਾ ਮਸਲਾ ਨਹੀਂਗਾ ਠੀਕ ਹੈ ਉਹ ਬੇਸ਼ੱਕ ਤੁਹਾਡੇ ਕੋਲ ਕੋਠੀ ਹੈ ਬੇਸ਼ੱਕ ਮਹਿਲ ਹੈ ਤੁਹਾਡੇ ਕੋਲ ਝੁੱਗੀ ਹੈ ਉਹ ਮੇਰਾ ਉਹ ਮੇਰਾ ਮਾਮਲਾ ਨਹੀਂਗਾ ਨਹੀਂ ਉਹ ਤੁਹਾਡਾ ਤਾਂ ਨਹੀਂ ਦੇਖੋ ਤੁਹਾਡੇ ਦੋਨਾਂ ਜੀ ਆਂਦੇ ਉਹਨੇ ਕਹਿਤਾ ਠੀਕ ਹੈ ਘਰ ਕਦੋਂ ਪਾਵਾਂਗੇ ਉਸ ਗੱਲ ਤੇ ਮੈਂ ਨਹੀਂ ਜਾਣਾ ਮੈਂ ਜਿਹੜੀ ਗੱਲ ਟੂ ਵੀ ਪੁਆਇੰਟ ਜਿਹੜੀ ਗੱਲ ਮੇਰੇ ਕੋਲ ਮਸਲਾ ਮੈਂ ਉਹਨੂੰ ਵੇਡਣਾ ਕੱਲਾ ਠੀਕ ਹੈ ਅਸੀਂ ਇਹਨਾਂ ਕਿਹਾ ਵੀ ਮੈਂ ਨਾ ਆਹ ਕਣਕ ਵੇਲੇ ਦਾ ਕਰੋ ਦੀ ਕਣਕ ਵੇਚ ਕੇ ਵੱਢ ਕੇ ਤੋਲੀ ਹੋਈ ਹੈ ਠੀਕ ਹੈ ਨਹੀਂ ਡੇਢ ਮਿੰਟ ਤੋਂ ਮਿੰਟ ਡੇਢ ਮਿੰਟ ਹੋ ਗਈ ਹਾਂ ਤੇ ਮੈਨੂੰ ਕਿ ਭੀ ਪਹਿਲਾਂ ਮੈਂ ਹਿਸਾਬ ਮਲਾਉਣਾ ਪਹਿਲਾਂ ਬਾਪੂ ਤਾਂ ਚੱਲ ਨਹੀਂ ਮਲਾਉਂਦਾ ਸੀ ਇਹ ਹੀ ਕਰਦੇ ਸੀ ਜੋ ਸਾਨੂੰ ਲੈ ਕੇ ਦੇ ਦੇ ਇੰਨੇ ਤੁਹਾਡੇ ਸ਼ਹਿਰਾਂ ਮਾਨ ਵਾਲੇ ਦੇ ਸੀ ਸ਼ਹਿਰ ਹੈ ਬਾਪੂ ਜਦੋਂ ਜਨਾਂਚਰ ਬਾਪੂ ਵਰਗੇ ਰਹੇ ਆ ਅਣਪੜ੍ਹ ਬੰਦੇ ਸੀਗੇ ਉਹਨਾਂ ਦਾ ਗੁੱਠਾ ਛਾਪ ਉਹਨਾਂ ਨੂੰ ਕੋਈ ਪਤਾ ਨਹੀਂ ਲੱਗਦਾ ਸੀਗਾ ਹੁਣ ਮੇਰੇ ਘਰੋਂ ਵੀ ਪੜ੍ਹੀ ਲਿਖੀ ਆਈ ਪਰ ਹਿਸਾਬ ਨਹੀਂ ਕਿਤੇ ਮੰਗਿਆ ਸੀ ਪਰ ਹੁਣ ਸਾਨੂੰ ਸਾੜਕ ਦਾ ਦੋਸਤਾਂ ਦਾ ਸਾਡਾ ਮਨ ਚ ਡਾਟ ਜਾ ਹੋਇਆ ਵੀ ਹਿਸਾਬ ਮਲਾ ਸਾਡੇ ਨਾਲ ਸਾਡੀ ਹੁਣ 25 30 ਕਿੱਲਿਆ ਦੀ ਕਣਕ ਆਈ ਹੂੰ ਤੇ ਉਹ ਵੇਚ ਲਈ ਹਜੇ ਤੱਕ ਇਹਨੇ ਸਹਾਵ ਨਹੀਂ ਕਰੇਗੀ ਠੀਕ ਹੈ ਰੁਕੋ ਜਾਨੀ ਜੀ ਸਾਹਬ ਦੇਖੋ ਪਤਾ ਕੀ ਗੱਲ ਹੈ ਜੀ ਹੁਣ ਜਦੋਂ ਮੰਨ ਕੇ ਚੱਲ ਰਹੇ ਨਾ ਦੇ 6 ਮਹੀਨੇ ਬਾਅਦ ਇਹ ਕਿਹਨਾਂ ਦੇ ਕੋਲ ਵੀ ਚਲੋ ਵਿਆਹ ਨਹੀਂ ਕੀਤੇ ਇਹਨਾਂ ਨੇ ਠੀਕ ਆ ਇਹਨਾਂ ਦੇ ਕੋਈ ਖੰਡ ਪਾੜ ਹੁੰਦਾ ਕਿਤੇ ਚਲੋ ਖੁਸ਼ੀ ਦੇ ਮਤਲਬ ਕਰ ਆਪਾਂ ਇਹਨੇ ਰੱਖਦੇ ਠੀਕ ਆ ਕੋਈ ਗੱਲ ਨਹੀਂ ਰੱਖੋ ਕਿਤੇ ਬੱਚੇ ਦਾ ਜਮਦਾਨ ਹੁੰਦਾ ਤੇ ਉਦੋਂ ਹੀ ਲੱਖ ਲੱਖ 2-2 ਲੱਖ ਰੁਪਏ ਨਾਰਮਲੀ ਲੈ ਜਾਂਦੇ ਆ ਸੇਠ ਜੀ ਦੇਖੋ ਇੱਕ ਚੀਜ਼ ਮੈਂ ਤੁਹਾਨੂੰ ਦੱਸਦਾ ਲੱਖ ਲੈਂਦੇ ਆ 2 ਲੱਖ ਲੈਂਦੇ ਆ ਕੁਝ ਵੀ ਲੈਂ ਉਹਨਾਂ ਚੀਜ਼ਾਂ ਦਾ ਮੇਰਾ ਵਾਸਤਾ ਨਹੀਂ ਐ ਖੰਡ ਪਾੜ ਕਰਾਉਂਦੇ ਐ ਇਹ ਡੀਜੇ ਲਾਉਂਦੇ ਐ ਕੀ ਕਰਦੇ ਐ ਅਸੀਂ ਵੀ ਉਹ ਚੀਜ਼ ਦੇਣੀ ਸੀ ਜਦੋਂ ਇਹਨਾਂ ਨੇ ਆ ਕੇ ਮੰਗ ਲਈ ਤੇ ਚਲੋ ਕੋਈ ਗੱਲ ਨਹੀਂ ਭਾਈ ਲੋੜ ਆ ਬੰਦੇ ਨੂੰ ਦੇਣੀ ਐ ਤੇ ਹੁਣ ਫਿਰ ਹੁਣ ਮੰਗ ਰਹੇ ਆ ਉਹ ਹੁਣ ਉਹਦਾ ਸਾਫ ਹਾਂ ਜੀ ਹੁਣ ਜਦੋਂ ਆਏ ਨੇ ਜੀ ਪਹਿਲਾਂ ਪਿਛਲਾ ਸਾਹਬ ਨੇ ਮੇਰੇ ਨਾਲ ਪਿਛਲੇ ਦਿਨਾਂ ਤੋਂ ਟੁੱਟੀ ਜਾਂਦੇ ਪਏ 4-5 ਲੱਖ ਰੁਪਏ ਦਾ ਸਿਰ ਟੁੱਟਦਾ ਹਾਲੇ ਉਹ ਹੁਣ ਕਹਿੰਦਾ ਵੀ ਮੈਂ ਲੱਖ ਰੁਪਈਆ ਸਾਈ ਦੇ ਹੀ ਬੈਠਾ ਠੇਕੇ ਵਾਲੇ ਨੂੰ ਐਡਵਾਂਸ ਲੱਖ ਰੁਪਈਆ ਦੇ ਹੀ ਬੈਠਾ ਹਾਂ ਜੀ ਹਾਂਜੀ ਹੁਣ ਝੋਨਾ ਦੇ ਲੋਕਾਂ ਨੇ ਅੱਧੋ ਵਕਤ ਤਲਾ ਤਾਂ ਮ ਨਾ ਤਾਂ ਬਿਲਕੁਲ ਨਾ ਤਸੀਰ ਉਹ ਕਹਿੰਦਾ ਵੀ ਮੈਂ ਸਾਰੇ ਕੁਸ਼ ਵੱਲੋਂ ਹੀ ਬੈਠਾ ਹਾਂ ਹੁਣ ਠੇਕੇ ਵਾਲਾ ਕਹਿੰਦਾ ਮਾਲਕਾਂ ਦਾ ਜ਼ਮੀਨ ਵਾਲਾ ਵੀ ਤੂੰ ਇਹ ਗੱਲ ਆਖੀ ਸੀ ਵੀ ਪੈਸੇ ਦੇ ਕੇ ਫਿਰ ਹੁਣ ਤੁਸੀਂ ਇਹ ਦੱਸੋ ਵੀ ਅਸੀਂ ਵੀ ਕੀ ਕਰੀਏ ਇਹਦੇ ਵਿੱਚ ਹੁਣ ਜੇ ਅਸੀਂ ਇੱਕ ਜ਼ਮੀਦਾਰ ਨੂੰ ਐ 5-5 ਲੱਖ ਰੁਪਈਆ ਹੁਣ 5 ਲੱਖ ਇਹਦੇ ਕਣੇ ਛੱਡਦਾ ਤੇ ਮੇਰੇ ਕੋਲ ਤਾਂ ਹੁਣ 1000 ਬੰਦਾ ਗਿਆ ਤੇ ਹੁਣ ਐ ਮੈਂ 5-5 ਲੱਖ ਰੁਪਈਆ ਤਾਂ ਫਿਰ ਮੈਂ ਅਸੀਂ ਕਿੱਧਰੋਂ ਜਾਵਾਂ ਸੇਠ ਜੀ ਤੁਹਾਨੂੰ ਇਸ ਗੱਲ ਦਾ ਪਤਾ ਨਾ ਵੀ ਜ਼ਮੀਦਾਰ ਦਾ ਕਿਸਾਨ ਦਾ ਖੇਤੀਬਾੜੀ ਕਰਨ ਵਾਲੇ ਬੰਦੇ ਦਾ ਸਾਰਾ ਦਰੋਮਦਾਰ ਜਿਹੜਾ ਉਹ ਫਸਲ ਤੇ ਖੜਾ ਹਾਂ ਫਸਲ ਤੇ ਠੀਕ ਹੈ ਜੀ ਜੇ ਤੁਹਾਡੀ 40 45 50 ਮੈਨੂੰ ਨਹੀਂ ਪਤਾ ਕਿੰਨੇ ਸਾਲਾਂ ਦੀ ਹਾਂਜੀ ਉਦੋਂ ਤੋਂ ਲੈ ਕੇ ਹੁਣ ਤੱਕ ਨਹੀਂ ਵੀ ਜਾਣਦੇ ਹੋ ਤੁਸੀਂ ਹਾਂਜੀ ਤੇ ਤੁਹਾਨੂੰ ਕੀ ਲੱਗਦਾ ਵੀ ਜੇ ਇਹ ਥੋੜਾ ਬੇਸ਼ੱਕ 5 ਲੱਖ ਵੱਧ ਹੈ 7 ਲੱਖ ਵੱਧ ਹੈ ਪਹਿਲੀ ਗੱਲ ਤੋਂ ਕਹਿੰਦਾ ਵੱਧਾ ਨਹੀਂ ਜੀ ਉਹ ਕਹਿੰਦਾ ਸਾਨੂੰ ਮੈਂ ਪੁੱਛਿਆ ਪਰਮਜੀਤ ਨੂੰ ਪਹਿਲਾਂ ਹਾਂ ਸਰਮ ਇਹਨੇ ਦੱਸਿਆ ਵੀ ਕਹਿੰਦਾ ਉਹ ਕਹਿੰਦਾ ਵੀ ਅਸੀਂ ਪਿਛਲੇ 3 ਸਾਲਾਂ ਤੋਂ ਉਹਦਾ ਹਿਸਾਬ ਘਰੇ ਲਿਖ ਰਹੇ ਹਾਂ ਹਾਂਜੀ ਵੀ ਸਾਡਾ ਕੀ ਕੀ ਆ ਉਹ ਕਹਿੰਦਾ ਵੀ ਸਾਡਾ ਕਲਮਾ ਮਲਾਲੇ ਸ਼ੇਟ ਠੀਕ ਹੈ ਜੀ ਤੇ ਆਰਾ ਆਪਾਂ ਕੋਈ ਗੱਲ ਜੀ ਬੁਲਾ ਲੈਣ ਜਦੋਂ ਮਰਜ਼ੀ ਬੈਠ ਵੇ ਚੇਤਾ ਤੁਹਾਡੀਆਂ ਕਲਮਾਂ ਮੈਚ ਕਰ ਗਈਆਂ ਜੇ ਤਾਂ ਮੈਚ ਕਰਦੀਆਂ ਹੀ ਹੁੰਦੀਆਂ ਹਾਂਜੀ ਆ ਕਰੋਨਾ ਨੇ ਵੀ ਕੋ ਹਿਸਾਬ ਲਾਇਆ ਹੋਣਾ ਕਰੇ ਹਾਂਜੀ ਠੀਕ ਹੈ ਜੀ ਕੋ ਹਿਸਾਬ ਲਾਇਆ ਹੋਊਗਾ ਹਾਂਜੀ ਹਾਂਜੀ ਫੇਰ ਹੀ ਉਹਨਾਂ ਦੇ ਮਨ 'ਚ ਇਹ ਗੱਲ ਜਾਂਦੀ ਵੀ ਸਾਡੇ ਸਰਪੰਚ 5 ਲੱਖ ਦਾ ਤੋੜੀ ਜਾਂਦਾ ਸਾਡੇ ਸਰੋਂ ਲੈਂਦੇ ਕਿਉਂ ਨਹੀਂ ਹਾਂਜੀ ਹੁਣ ਉਹ ਲਿਮਟ ਵਾਲਾ ਉਹ ਕਹਿੰਦਾ ਲਿਮਟ ਵਾਲੇ ਦੇ ਬੈਂਕ ਵਾਲੇ ਦੇ ਫੋਨ ਆਈ ਜਾਂਦੇ ਇਹ ਆਏ ਹੁੰਦਾ ਨਾ ਜੀ ਕਈ ਵਾਰੀ ਹੁਣ ਮੰਨ ਕੇ ਜੱਲੋ ਜਿਹੜੇ ਹੁਣ ਇਹਨਾਂ ਨੇ ਇਕੱਠੇ ਕੋਈ 1 ਲੱਖ ਰੁਪਏ ਵੜਿਆ ਕੋ 2 ਲੱਖ ਰੁਪਏ ਵੜਿਆ ਇਹਨਾਂ ਨੇ ਕੋਈ ਇੱਕ ਅਧੀ ਕਲਮ ਨਾ ਜੜੀ ਹੋਵੇ ਨਾ ਕੋਲੇ ਤੇ ਫੇਰ ਉਹ ਪੈ ਇਹ ਕਿਤੇ ਨੌਕਤਾ ਹੋਊਗੀ ਤੇ ਪ੍ਰੋਬਲਮ ਆਊਗੀ ਵੀ ਤੁਹਾਨੂੰ ਲੱਗੂਗਾ ਇਹਨੂੰ ਲੱਗੂਗਾ ਵੀ ਕਲਮ ਇਹਨੇ ਵੱਧ ਲਿਖਤੀ ਤੁਸੀਂ ਕਹੋਗੇ ਕਲਮ ਉਹਨੇ ਨਹੀਂ ਚੜਾਈ ਲਿਖਣੀ ਭੁੱਲ ਗਿਆ ਮੇਰੇ ਕੋਲ ਹੱਲ ਹੈਗਾ ਸਾਡੇ ਕੋਲੇ ਐ ਨਹੀਂ ਹੈਗਾ ਜੀ ਵੀ ਇੱਕ ਵੀ ਕਲਮ ਵੱਧ ਲਿਖੀ ਜਾਊਗੀ ਘੱਟ ਪਾਉਂਦੇ ਰਹਿੰਦੇ ਆ ਜੀ ਮੈਂ ਉਹੀ ਕਹਿ ਰਿਹਾ ਜਿੰਨੇ ਪੈਸੇ ਗਏ ਆ ਤੇ ਉਹਨੇ ਲਿਖੇ ਜਾਣਗੇ ਮੈਂ ਉਹੀ ਕਹਿ ਰਿਹਾ ਤੁਸੀਂ ਕਹਿੰਦੇ ਵੀ ਜਿੰਨੇ ਗਏ ਉਹਨੇ ਲਿਖੇ ਜਾਣਗੇ ਉਹ ਕਹਿੰਦਾ ਵੀ ਸਾਡੇ ਸਿਰ ਜਿਹੜਾ ਅਸੀਂ ਘਰੇ ਹਿਸਾਬ ਪਿਛਲੇ 3 ਸਾਲਾਂ ਤੋਂ ਸਾਨੂੰ ਸ਼ੱਕ ਹੋਇਆ ਥੋੜਾ ਜਿਹਾ ਵੀ ਯਾਰ ਕਿਤੇ ਸਾਡੇ ਨਾਲ ਨਾ ਜਿਹੜਾ ਵੀ ਹੀਰਾ ਫੇਰੀ ਹੋ ਰਹੀ ਹੈ ਗੜਬੜ ਹੋ ਰਹੀ ਹੈ ਉਹ ਰੇਚ ਹੋ ਰਹੀ ਆ ਸਪਰੇਚ ਹੋ ਰਹੀ ਆ ਕਿ ਨਗਦੀ ਦੇ ਵਿੱਚ ਹੋ ਰਹੀ ਆ ਕਿ ਸਾਡੀ ਫਸਲ ਦੇ ਵਿੱਚ ਹੋ ਰਹੀ ਆ ਦੇਖੋ ਰੇ ਸਪਰੇ ਦਾ ਤਾਂ ਆਏ ਨੇ ਜੀ ਰੇਟ ਘਟਦਾ ਵਧਦਾ ਰਹਿੰਦਾ ਤੁਹਾਨੂੰ ਵੀ ਪਤਾ ਇਸ ਚੀਜ਼ ਦਾ ਦੇਖੋ ਰੇ ਸਪਰੇ ਦਾ ਤਾਂ ਆਏ ਆ ਜੀ ਜਿਹੜਾ ਹੁਣ ਇਹਨਾਂ ਨੂੰ ਚੁਕਾਉਣਾ ਸੀ ਉਹਦਾ ਗਾਹੋਂ ਚੱਕ ਕੇ ਦੇਣੀ ਹੁੰਦੀ ਆ ਜੀ ਜਿਹੜਾ ਅੱਜ ਤੋਂ ਮੰਨ ਲਾ ਅੱਜ ਰੇਟ ਆ ਉਹ 400 ਪਹਿਲਾਂ ਰੇਟ ਨਹੀਂ ਹੁੰਦਾ ਇਹਨਾਂ ਨੇ ਹੁਣ ਜਿਵੇਂ 400 ਪਹਿਲਾਂ ਦਾ ਪੁਰਾਣਾ ਰੇਟ ਚੱਕੇ ਜਾਣਗੇ ਆ ਦਲੀਲ ਤੁਹਾਡੀ ਵਧੀਆ ਨਹੀਂ ਸਿੱਟ ਜੀ ਗੁੱਸਾ ਨਾ ਕਰੋ ਕੋਈ ਗੱਲ ਹਾਂਜੀ ਜੇ ਉਹ ਤਿੰਨ ਸਾਲ ਤੋਂ ਲਿਖ ਰਿਹਾ ਹੋਊਗਾ ਨਾ ਹਾਂਜੀ ਇੱਕ ਚੀਜ਼ ਦਾ ਧਿਆਨ ਰੱਖਿ ਵੀ ਕਿਤੇ ਆਏ ਨਾ ਤੁਹਾਡੇ ਮਾਈਂਡਸ ਚ ਜਾਵੇ ਕਿ ਪਤਾ ਨਹੀਂ ਉਹਨੇ ਜੱਟ ਬੰਦੇ ਨੇ ਕਿਤੇ ਵੀ ਅੱਜ ਕੱਲ ਜੱਟ ਜ਼ਿਮੀਦਾਰ ਹੋਗਾ ਜਾਂ ਬਾਣੀਆਂ ਹੋਗਾ ਕੋਈ ਹੋ ਗਿਆ ਅੱਜ ਕੱਲ ਸਿਆਸਤ ਨਾਲ ਬਹੁਤ ਲੋਕ ਜੁੜੇ ਹੋਏ ਸਹੀ ਆ ਹਰੇਕ ਦੀ ਜੇਬ ਚ ਲੀਡਰ ਹੈ ਬਿਲਕੁਲ ਬਿਲਕੁਲ ਹੈਗਾ ਨਾ ਤੁਹਾਨੂੰ ਕਿਤੇ ਇਹ ਨਾ ਸ਼ੱਕ ਹੋਵੇ ਵੀ ਕਿਤੇ ਉਹਨੇ ਪਤਾ ਨਹੀਂ ਕਿਹਦੇ ਕੋਲੋਂ ਫੋਨ ਕਰਵਾਤਾ ਹੋਊਗਾ ਇਹ ਮੇਰੀ ਡਿਕਸ਼ਨਰੀ ਚ ਲਿਖਿਆ ਹੀ ਨਹੀਂਗਾ ਮੈਨੂੰ ਚਾਹੇ ਸੀਐਮ ਦਾ ਫੋਨ ਆ ਜੇ ਸਾਨੂੰ ਵੀ ਤੁਹਾਡੇ ਦਾ ਯਕੀਨ ਹੈ ਜੀ ਤਾਂ ਹੀ ਤੁਹਾਡੇ ਕੋਲ ਚੱਲਦਾ ਕਿ ਇਹਨਾਂ ਦੇ ਪਰ ਮੈਨੂੰ ਫਿਰ ਉਹਨੂੰ ਇੱਕ ਚੀਜ਼ ਦੱਸੋ ਵੀ ਤੁਸੀਂ ਇਹ ਗੱਲ ਕਹਿ ਰਹੇ ਹੋ ਵਿਜਤ ਇਹਨਾਂ ਚਾਰ ਸਾਲ ਪਹਿਲਾਂ ਦਾ ਰੇਟ ਅੱਜ ਮਲਾਉਣਗੇ ਹਾਂਜੀ ਜਦੋਂ ਤੁਸੀਂ ਇਹਨਾਂ ਨੂੰ ਰੇਸ ਸਪਰੇਅ ਚਕਾਉਂਦੇ ਹਾਂ ਹਾਂਜੀ ਨਗਦੀ ਦਿੰਦੇ ਹਾਂ ਹਾਂਜੀ ਕੀ ਤੁਸੀਂ ਉੱਥੇ ਨਹੀਂ ਲਿਖਦੇ ਵੀ ਇਸ ਚੀਜ਼ ਦੇ ਇੰਨੇ ਪੈਸੇ ਲਿਖਦੇ ਆ ਜੀ ਤੇ ਇਹਨਾਂ ਨੂੰ ਲਾ ਕੇ ਦਿੰਨੇ ਆ ਬਕਾਇਦਾ ਸਾਰਾ ਮਿਲ ਜਾਣਾ ਹਾਂਜੀ ਲਿਖਦੇ ਹੋ ਇੱਕ ਪਰਚੇ ਇਹਨਾਂ ਨੂੰ ਦਿੰਨੇ ਆ ਜਦੋਂ 40 45 50 ਸਾਲਾਂ ਦਾ ਸਾਰਾ ਉਹ ਠੀਕ ਚੱਲੀ ਜਾਂਦਾ ਸੀਗਾ ਉਹ ਤਿੰਨ ਸਾਲਾਂ ਦੇ ਵਿੱਚ ਤੁਹਾਨੂੰ ਡਾਊਟ ਹੋਇਆ ਤਿੰਨ ਸਾਲ ਪਹਿਲਾਂ ਦੋ ਤਿੰਨ ਸਾਲ ਪਹਿਲਾਂ ਡਾਊਟ ਹੋਇਆ 45 ਸਾਲਾਂ ਦਾ ਸਰ ਚੱਲੀਦਾ ਜਾਦਾ ਸੀ ਪਰ 40 45 ਸਾਲਾਂ ਚ ਬਾਪੂ ਰਿਆ ਨੇ ਕਿਤੇ ਹਸਾਬ ਨਹੀਂ ਮੰਗਿਆ ਤੇ ਜੇ ਅਸੀਂ ਅੱਜ ਹਸਾਬ ਮੰਗ ਲਿਆ ਤੇ ਸਾਨੂੰ ਕਹਿੰਦੇ ਕਹਿੰਦੇ ਤੁਹਾਡੇ ਸਾਜੇ ਵੀ ਸੈਰੀ ਤੁਰੇ ਆਉਂਦੇ ਕੋਈ ਨਹੀਂ ਇੱਕ ਹੁਣ ਮੈਂ ਜੀ ਇੱਕ ਗੱਲ ਪੁੱਛੂੰਗਾ ਹਾਂਜੀ ਵੀਰ ਜੀ ਤੇ ਮੈਨੂੰ ਇਮਾਨਦਾਰੀ ਨਾਲ ਦੱਸਿਓ ਹਾਂਜੀ ਠੀਕ ਹੈ ਤੁਹਾਡੀ ਗੱਲ 'ਚ ਫਰਕ ਹੋਇਆ ਤਾਂ ਤੁਹਾਡੇ ਤੇ ਸ਼ਕਤੀ ਹੋਊਗੀ ਠੀਕ ਹੈ ਜੀ ਇਹਦੀ ਗੱਲ 'ਚ ਫਰਕ ਹੋਇਆ ਤਾਂ ਇਹ ਤੇ ਸ਼ਕਤੀ ਹੋਊਗੀ ਠੀਕ ਹੈ ਜੀ ਠੀਕ ਹੈ ਮੇਰੀ ਕਿਹਨਾਂ ਕੋਈ ਲਾਜ ਨਹੀਂ ਕੀ ਮੈਂ ਪਹਿਲਾਂ ਖੁੱਲੇ ਸ਼ਬਦਾਂ ਤੇ ਤੁਹਾਨੂੰ ਵੀ ਕਹਤਾ ਮੈਂ ਸੇਠ ਜੀ ਨੂੰ ਵੀ ਕਹਤਾ ਵੀ ਮੇਰੇ ਕੋਲ ਨਾ ਕੋਈ ਫਰਮਾਇਸ਼ ਚੱਲਦੀ ਤੇ ਨਾ ਮੈਂ ਕਿਸੇ ਦੀ ਸੁਣਦਾ ਠੀਕ ਹੈ ਬੇਸ਼ੱਕ ਮਹੀਨੇ 'ਚ ਮੇਰੀ ਚਾਰ ਆੜੀ ਬਦਲੀ ਹੋ ਜੇ ਤੇ ਮੈਂ ਪ੍ਰਵਾਹ ਨਹੀਂ ਕਰਦਾ ਮੈਂ ਕਦੇ ਫੋਨ ਫਾਨ ਨਹੀਂ ਸੁਣੀ ਵੀ ਕੌਣ ਕਿਹਦਾ ਫੋਨ ਕਰਾ ਕੇ ਮੈਨੂੰ ਇੱਕ ਗੱਲ ਦੱਸੋ ਵੀ ਤੁਹਾਡਾ ਪਿੰਡ ਦੇ ਵਿੱਚ ਬਰਤ ਵਰਤਾ ਜਿਹੜਾ ਹੈਗਾ ਲੈਣ ਦੇਣ ਜਿਹਨੂੰ ਕਹਿੰਦੇ ਆ ਪੈਸਿਆਂ ਦਾ ਹਾਂਜੀ ਠੀਕ ਹੈ ਵਿਹਾਰ ਠੀਕ ਚੱਲਦਾ ਹਾਂਜੀ ਵੀਰ ਜੀ ਕਿਤੋਂ ਵੀ ਤੁਸੀਂ ਪਿੰਡ ਜਾ ਕੇ ਸਾਡੀ ਇਨਕੁਆਇਰੀ ਕਰਵਾ ਲਓ ਕਰ ਲੋ ਆਪ ਖੋਚੋਗੇ ਪੁੱਛ ਲੋ ਸਾਡਾ ਹਿਸਾਬ ਦਾ ਜਮਾਂ ਬਿਲਕੁਲ ਹਰ ਇੱਕ ਨਾਲ ਵਧੀਆ ਚੱਲਦਾ ਵਾ ਜਿੱਥੇ ਜਿੱਥੇ ਅਸੀਂ ਲੈਣ ਦੇਣ ਕੀਤਾ ਵਾ ਪਰ ਇਹਨਾਂ ਨਾਲ ਸਾਡਾ ਹੁਣ ਫਰਕ ਬਹੁਤ ਪੈ ਗਿਆ ਪਰ ਹੁਣ ਹੀ ਪਿਆ 2-3 ਸਾਲਾਂ ਦਾ ਜੀ ਜਦੋਂ ਜਾਂਦੇ ਆ ਸਾਡੇ ਸਾਰੇ ਪੈਸੇ ਟੁੱਟਦੇ ਆ ਹੂੰ ਠੀਕ ਹੈ ਨਾ ਇਹ ਤਾਂ ਗਲਤ ਗੱਲ ਲੈਣਾ ਫਿਰ ਇਨੀ ਮਿਹਨਤ ਕਰਨ ਤੋਂ ਬਾਅਦ ਵੀ ਪੱਲੇ ਕੁਛ ਨਾ ਪਵੇ ਤੁਹਾਨੂੰ ਵੀ ਪਤਾ ਦਿਮਾਗ ਖਰਾਬ ਹੋ ਜਾਂਦਾ ਜੇ ਹਿਸਾਬ ਦਾ ਪੁੱਛਦੇ ਆ ਉਲਟਾ ਸਾਡੇ ਤੇ ਹੀ ਪੈਸੇ ਇੰਨੇ ਚਾਦੇ ਪੈਸੇ ਟੁੱਟ ਜਾਂਦੇ ਸਾਡੇ ਪਰਲੇ ਦੱਸੋ ਤੁਸੀਂ ਆਪ ਹੀ ਦੱਸੋ ਨਹੀਂ ਨਹੀਂ ਮੈਂ ਸਹਿਮਤਾ ਤੁਹਾਡੀ ਗੱਲ ਨਾਲ ਮੈਂ ਤਾਂ ਹੀ ਮੈਂ ਤੁਹਾਨੂੰ ਕਿਉਂ ਪੁੱਛਿਆ ਦੇਖੋ ਮੇਰਾ ਪੁੱਛਣਾ ਇਹ ਮਕਸਦ ਹੈ ਮੇਰਾ ਮੇਰਾ ਫਰਜ਼ ਹੈ ਇਹ ਪੁੱਛਣਾ ਵੀ ਦੇਖੋ ਤੁਹਾਡਾ ਕਿਤੇ ਪਿੰਡ ਦੇ ਵਿੱਚ ਹੋਰ ਵਿਹਾਰ ਖਰਾਬ ਚੱਲੀ ਜਾਂਦਾ ਨਹੀਂ ਵੀਰ ਜੀ ਫਿਰ ਮੈਨੂੰ ਉਸ ਕੱਲ ਦਾ ਦੱਸਦਾ ਮੈਂ ਤੁਹਾਨੂੰ ਕਿਉਂ ਦੇਖੋ ਮੈਂ ਤੁਹਾਨੂੰ ਕਿਉਂ ਪੁੱਛਿਆ ਮੈਂ ਇਹਨੂੰ ਵੀ ਪੁੱਛ ਸਕਦਾ ਸੀ ਤੁਹਾਨੂੰ ਪੁੱਛਣ ਤੋਂ ਮੇਰਾ ਮਤਲਬ ਇਹ ਹੈ ਵੀ ਜੇ ਇੱਕ ਲੇਡੀਜ਼ ਇੱਥੇ ਮੇਰੇ ਕੋਲ ਝੂਠ ਬੋਲੂਗੀ ਨਾ ਤਾਂ ਫਿਰ ਮੈਂ ਕੱਲ ਨੂੰ ਤੁਹਾਨੂੰ ਜਿਹੜਾ ਟੰਗਣ ਚੋਗਾ ਹੈਗਾ ਵੀ ਤੁਹਾਨੂੰ ਮੈਨੂੰ ਪਤਾ ਲੱਗ ਜੂ ਕਿ ਕੱਲੇ ਤੇਰੇ ਬੰਦੇ ਦੇ ਵਿੱਚ ਨੁਕਸ ਨਹੀਂਗਾ ਤੁਹਾਡੇ ਅਸੀਤ ਨਸਾਲਾਂ ਦੀ ਕੱਲੀ-ਕੱਲੀ ਕਲਮ ਲਿਖੀ ਹੋਈ ਹੈ ਜੀ ਸੌਦਾ ਲੈ ਗਿਆ ਨੇੜਾ ਹਰੇਕ ਸੌਦਾ ਲਿਖਿਆ ਹੋਇਆ ਜੀ ਕੋਈ ਵੀ ਚੀਜ਼ ਰਹੇ ਸੌਦਾ ਇਹਨਾਂ ਦਾ ਕਰਿਆਨੇ ਦੁਕਾਨ ਇਹਨਾਂ ਦੇ ਨਾਲ ਕਰਿਆਨੇ ਦੀ ਨਾ ਸੌਦਾ ਸਾਨੂੰ ਦਵਾ ਦਿੰਦੇ ਹੀ ਹੋਰ ਅੱਛਾ ਕਰਿਆਨੇ ਤੋਂ ਚੁੱਕਾ ਦਿੰਦੇ ਠੀਕ ਹੈ ਚੱਲਦਾ ਆਰਤੀਆਂ ਦਾ ਹਾਂ ਠੀਕ ਹੈ ਚੱਲਦਾ ਅੱਛਾ ਸਾਡੀ ਕੱਲੀ-ਕੱਲੀ ਰਕਮ ਲਿਖੀ ਹੋਈ ਹੈ ਜੀ ਤੇ ਫੇਰ ਵੀ ਸਾਡੇ ਸਾਡੇ ਤਾਂ ਪੈਸੇ ਬਣਦੇ ਹੀ ਇਹਦੇੰਨੀ ਸਾਡੀ ਜੀ ਕੱਲੀ-ਕੱਲੀ ਰਕਮ ਸਾਡੀ ਕੱਲੀ-ਕੱਲੀ ਕਲਮ ਤਿੰਨ ਸਾਲ ਹੋ ਗਏ ਜੀ ਅਸੀਂ ਹੁਣੇ ਹੀ ਸਾਨੂੰ ਛੱਪ ਹੋਇਆ ਸੀ ਤੇ ਉਦੋਂ ਦੇ ਅਸੀਂ ਲੇਖਦੇ ਹਾਂ ਜਦੋਂ ਅਸੀਂ ਇਹਨੂੰ ਹਸਾਬ ਪਤਾ ਮੰਗ ਲੈਨੇ ਆ ਉਦੋਂ ਉਦੋਂ ਕਹਿੰਦਾ ਸਾਡਾ ਓਡੇ ਸਿਰ ਪਾਏ ਟੋਟ ਨਹੀਂ ਹੁਣ ਕਣਕ ਦਾ ਹਿਸਾਬ ਹੋਇਆ ਨਹੀਂ ਅਜੇ ਤੱਕ ਕਣਕ ਦਾ ਹਿਸਾਬ ਕਣਕ ਦਾ ਹਿਸਾਬ ਕਿੱਥੇ ਹੋਇਆ ਜੀ ਜਦੋਂ ਮੈਂ ਜਾਣਾ ਇਹਦੇ ਕੋਲੇ ਮੈਂ ਕਣਕ ਹਿਸਾਬ ਕਰ ਲਾਂ ਤੇ ਕੋਈ ਗੱਲ ਨਹੀਂ ਤਰ ਕਰ ਲੈਨੇ ਆ ਕੱਲ ਨੂੰ ਕਰ ਲਾਂਗੇ ਪਾਸੋਂ ਕਰ ਲਾਂਗੇ ਹੁਣ ਜਦੋਂ ਜੀ ਮੈਂ ਹੁਣ ਜਾਣਾ ਤੇ ਮੈਨੂੰ ਕਹਿੰਦਾ ਆ ਗਿਆ ਮੈਂ ਹੂੰ ਦੋ ਅੱਧੇ ਘੰਟੇ ਨੂੰ ਆ ਗਿਆ ਘੰਟੇ ਨੂੰ ਆ ਗਿਆ ਸੇ ਬਹਿ ਕੇ ਮੁੜਿਆ ਉਹਨਾ ਜੀ ਹਜੇ ਗਾਂ ਡੀਏਪੀ ਰੇ ਸਪਰੇ ਸਾਰਾ ਕੁਝ ਲੈਣ ਆਲਾ ਪਿਆ ਜੀ ਗਾਂ ਝੋਨਾ ਲਾਉਣਾ ਸੀ ਹੂੰ ਤੇ ਮੈਨੂੰ ਮੈਂ ਹੁਣ ਕੱਲ ਕੇ ਪਰਸੋਂ ਗਿਆ ਸੀ ਮੈਂ ਕਿਹਾ ਵੀ ਪਹਿਲਾਂ ਹਿਸਾਬ ਮਲਾਵਾ ਵੀ ਮੈਨੂੰ ਪੈਸਿਆਂ ਦੀ ਲੋੜ ਆ ਵੀ ਮੈਂ ठेਕੇ ਵਾਲਿਆਂ ਨੂੰ ਵੀ ਦੇਣੇ ਲੱਖ ਰੁਪਈਆ ਮੇਰਾ ਖਰਾਬ ਹੁੰਦਾ ਤੇ ਵੀ ਤੂੰ ਐ ਨਾ ਕਰ ਤੇ ਮੈਨੂੰ ਆ ਤੇਲ ਦੀ ਤੇਲ ਦੀ ਪਰਚੀ ਲੈ ਜਾ ਤੇਲ ਦੀ ਪਰ ਮੈਂ ਤੇਲ ਸਿਰਚ ਮਾਰਨਾ ਜੀ ਮੈਨੂੰ ਤਾਂ ਪੈਸਿਆਂ ਦੀ ਲੋੜ ਆਈ ਇਕੱਲੇ ਤੇਲ ਦਾ ਸਿਰਚ ਕੀ ਕਰੂਗਾ